ਤਾਂ ਆਇਆ ਨਹੀਂ। ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ Ajit WebTV. ਮੈਂ ਹਾਂ ਪਰਮਜੀਤ ਸੈਣੀ ਤੇ ਰੋਜ਼ਾਨਾ ਦੀ ਤਰ੍ਹਾਂ ਲਾਈਵ ਰੂਬਰੂ ਹੋ ਚੁੱਕੇ ਹਾਂ ਪ੍ਰੋਗਰਾਮ Khabran De Aar Paar ਲੈ ਕੇ। ਤੇ ਆਰ ਪਾਰ ਦੀ ਚਰਚਾ ਕਰਨ ਲਈ ਅੱਜ ਮੇਰੇ ਨਾਲ ਸਟੂਡੀਓ ਦੇ ਵਿੱਚ ਬੈਠੇ ਹੋਏ ਨੇ ਸੀਨੀਅਰ ਪੱਤਰਕਾਰ ਸਰਦਾਰ ਅਵਤਾਰ ਸਿੰਘ ਸ਼ੇਰਗਿੱਲ ਜੀ। ਸਭ ਤੋਂ ਪਹਿਲਾਂ ਸ਼ੇਰਗਿੱਲ ਸਾਹਿਬ, ਸਵਾਗਤ ਹੈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਧੰਨਵਾਦ ਜੀ।
ਜੀ, ਚਰਚਾ ਦੀ ਸ਼ੁਰੂਆਤ ਕਰਦੇ ਹਾਂ। ਬੀਤੇ ਦਿਨ ਹੀ ਏਸ਼ੀਆਈ ਕੱਪ ਦੇ ਲਈ ਭਾਰਤ ਅਤੇ ਪਾਕਿਸਤਾਨ ਵਿਚਕਾਰ ਹੋਇਆ ਕ੍ਰਿਕਟ ਮੈਚ ਲਗਾਤਾਰ ਵਿਵਾਦਾਂ ਦੇ ਵਿੱਚ ਚੱਲ ਰਿਹਾ ਹੈ। ਹਾਲਾਂਕਿ ਇਸ ਮੈਚ ਦੇ ਵਿੱਚ ਭਾਰਤ ਨੇ ਵੱਡੀ ਜਿੱਤ ਹਾਸਲ ਕੀਤੀ ਹੈ, ਜਿਸ ਕਰਕੇ ਭਾਰਤੀਆਂ ਦੇ ਵਿੱਚ, ਖਾਸ ਕਰ ਕ੍ਰਿਕਟ ਪ੍ਰੇਮੀਆਂ ਦੇ ਵਿੱਚ ਖੁਸ਼ੀ ਦੀ ਲਹਿਰ ਹੈ। ਲੇਕਿਨ ਇਸ ਮੈਚ ਨੂੰ ਲੈ ਕੇ ਜੋ ਵਿਵਾਦ ਖੜੇ ਹੋਏ ਨੇ, ਉਸ ਤੇ ਚਰਚਾ ਕਰਨੀ ਬਣਦੀ ਹੈ। ਜ਼ਿਕਰ ਇਹ ਖਾਸ ਹੈ ਕਿ ਜਦੋਂ ਪਹਿਲਗਾਮ ਹਮਲਾ ਹੋਇਆ, ਉਸ ਤੋਂ ਬਾਅਦ ਜੋ ਕੁਝ ਜਿਸ ਤਰ੍ਹਾਂ ਜੰਗ ਦਾ ਮਾਹੌਲ ਰਿਹਾ, ਜਿਸ ਤਰ੍ਹਾਂ ਜੋ ਪਾਕਿਸਤਾਨ ਦੇ ਪ੍ਰਤੀ ਵਿਵਹਾਰ ਰਿਹਾ ਜਾਂ ਪਾਕਿਸਤਾਨ ਦੇ ਪ੍ਰਤੀ ਜਿਹੋ ਜਿਹੇ ਫੈਸਲੇ ਲਏ ਗਏ ਸਨ, ਉਸ ਤੋਂ ਬਾਅਦ ਭਾਰਤ ਤੇ ਪਾਕਿਸਤਾਨ ਵਿਚਕਾਰ ਤਕਰਾਰ ਵੀ ਲਗਾਤਾਰ ਵੱਧ ਗਈ, ਤਲਖੀ ਰਿਸ਼ਤਿਆਂ ਦੇ ਵਿੱਚ ਬੇਹੱਦ ਜ਼ਿਆਦਾ ਆ ਗਈ ਤੇ ਖਾਸ ਕਰ ਉਦੋਂ ਜ਼ਿਆਦਾ ਚਰਚਾ ਹੋਈ ਜਦੋਂ ਫਿਲਮਾਂ ਤੱਕ ਪਾਬੰਦੀ ਲਗਾਣੀ ਸ਼ੁਰੂ ਕਰ ਦਿੱਤੀ ਗਈ, ਖਾਸ ਕਰ ਪੰਜਾਬੀ ਫਿਲਮਾਂ ਜਿਨ੍ਹਾਂ ਦੇ ਵਿੱਚ ਜੋ ਪਾਕਿਸਤਾਨੀ ਕਲਾਕਾਰਾਂ ਨੇ ਕੰਮ ਕੀਤਾ ਸੀ ਤੇ ਉਹਨਾਂ ਨੂੰ ਭਾਰਤ 'ਚ ਰਿਲੀਜ਼ ਨਹੀਂ ਹੋਣ ਦਿੱਤਾ ਗਿਆ। ਉਹਨਾਂ ਕਲਾਕਾਰਾਂ ਦੇ ਖਿਲਾਫ, Punjab ਦੇ ਕਲਾਕਾਰਾਂ ਦੇ ਖਿਲਾਫ ਇੱਕ ਏਜੰਡਾ ਚੱਲਦਾ ਦਿਖਾਈ ਦਿੱਤਾ। ਸੋ ਇਹ ਚਰਚਾ ਤਾਂ ਹਜੇ ਚੱਲ ਹੀ ਰਹੀ ਸੀ, ਇਸ ਵਿਵਾਦਾਂ ਦੇ ਵਿਚਾਲੇ ਇੱਕ ਕੜੀ ਹੋਰ ਜੁੜ ਗਈ ਹੈ। ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਨੂੰ ਲੈ ਕੇ ਪਾਕਿਸਤਾਨ ਦੇ ਗੁਰੂਧਾਮਾਂ ਦੇ ਵਿੱਚ ਦਰਸ਼ਨ ਕਰਨ ਦੇ ਲਈ ਜਾਣ ਵਾਲੇ ਜੱਥੇ ਨੂੰ ਕੇਂਦਰ ਸਰਕਾਰ ਨੇ ਮਨਾ ਕਰ ਦਿੱਤਾ ਹੈ, ਮਨਜ਼ੂਰੀ ਨਹੀਂ ਦਿੱਤੀ। ਹਵਾਲਾ ਇਸ ਵਾਰ ਸੁਰੱਖਿਆ ਕਾਰਨਾਂ ਦਾ ਦਿੱਤਾ ਗਿਆ। ਸੋ ਜਿਸ ਤਰ੍ਹਾਂ ਆਪਾਂ ਕ੍ਰਿਕਟ ਨੂੰ ਮਨਜ਼ੂਰੀ ਦਿੱਤੀ ਗਈ, ਲੇਕਿਨ ਜੱਥੇ ਨੂੰ ਨਾ ਕਰ ਦਿੱਤੀ ਗਈ ਹੈ, ਸੁਰੱਖਿਆ ਕਾਰਨਾਂ ਦਾ ਹਵਾਲਾ ਦੱਸਦੇ ਹੋਏ ਮਜਬੂਰੀ ਦੱਸੀ ਗਈ ਹੈ, ਇਸ ਤੇ ਚਰਚਾ ਛਿੜ ਗਈ ਹੈ, ਵਿਵਾਦ ਛਿੜ ਗਏ ਨੇ। ਵੱਖ-ਵੱਖ ਆਗੂਆਂ ਦਾ, ਖਾਸ ਕਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਸਿਆਸੀ ਧਿਰਾਂ ਦਾ ਲਗਾਤਾਰ ਬਿਆਨ ਵੀ ਸਾਹਮਣੇ ਆ ਰਹੇ ਨੇ। ਉਹ ਕਹਿ ਰਹੇ ਨੇ ਕਿ ਇਹ ਸਿੱਖਾਂ ਦੀਆਂ ਭਾਵਨਾਵਾਂ ਨੂੰ ਠੇਸ ਪਹੁੰਚਾਉਣ ਵਾਲੀ ਗੱਲ ਹੈ, ਇਹ ਵਿਤਕਰਾ ਕੀਤਾ ਜਾ ਰਿਹਾ ਹੈ, ਕੇਂਦਰ ਸਰਕਾਰ ਨੂੰ ਮੁੜ ਤੋਂ ਆਪਣੇ ਫੈਸਲੇ ਬਾਰੇ ਸੋਚਣਾ ਚਾਹੀਦਾ ਹੈ। ਸੋ ਸ਼ੇਰਗਿੱਲ ਸਾਹਿਬ, ਜਿਸ ਤਰ੍ਹਾਂ ਵਿਵਾਦ ਤਾਂ ਪਹਿਲਾਂ ਹੀ ਕ੍ਰਿਕਟ ਖੇਡ ਨੂੰ ਲੈ ਕੇ ਚੱਲ ਰਹੇ ਸੀ, ਹੁਣ ਜਿਸ ਤਰ੍ਹਾਂ ਸਿੱਖਾਂ ਦੇ ਜੱਥੇ ਨੂੰ ਮਨਾਹੀ ਕੀਤੀ ਗਈ ਹੈ, ਕਿੰਜ ਵੇਖਦੇ ਹੋ? ਕਿਉਂਕਿ ਲੋਕਾਂ ਦਾ ਤਾਂ ਇਹ ਵੀ ਕਹਿਣਾ ਹੈ ਕਿ ਇਹ ਕੇਂਦਰ ਸਰਕਾਰ ਦਾ ਦੋਗਲਾ ਚਿਹਰਾ ਹੈ।
ਇਹ ਬਿਲਕੁਲ ਦੋਗਲਾ ਚਿਹਰਾ ਹੈ ਕੇਂਦਰ ਸਰਕਾਰ ਦਾ। ਜਦੋਂ Punjab ਦੀ ਗੱਲ ਆਉਂਦੀ ਆ ਨਾ, ਉਦੋਂ ਹੀ ਇਹਨਾਂ ਦਾ ਦੋਗਲਾ ਚਿਹਰਾ ਸਾਹਮਣੇ ਆ ਜਾਂਦਾ ਹੈ।
ਹੂੰ
Punjab ਦੀ ਗੱਲ ਆਉਣ ਦੀ ਦੇਰ ਆ, ਇਹ ਫਟ ਪਲਟ ਜਾਂਦੇ ਆ।
ਹੂੰ
ਪਤਾ ਨਹੀਂ ਕੀ ਗੱਲ ਆ, ਜਦੋਂ Punjab ਦੀ ਗੱਲ ਆਉਂਦੀ ਆ ਇਹਨਾਂ ਦਾ ਇਸ ਤਰੀਕੇ ਨਾਲ ਕਿਰਦਾਰ ਸਾਹਮਣੇ ਆ ਜਾਂਦਾ ਵੀ ਇਹ ਕਹਿ ਦਿੰਦੇ ਵੀ ਨਹੀਂ ਵੀ ਐਦਾਂ ਨਹੀਂ, ਹੁਣ ਐਦਾਂ ਹੋਣੀ ਚਾਹੀਦੀ ਆ।
ਹੂੰ
ਜਦੋਂ ਦਿਲਜੀਤ ਦੀ ਫਿਲਮ ਆਈ ਸੀ ਸਰਦਾਰ ਜੀ 3, ਉਦੋਂ ਇੰਨਾ ਰੌਲਾ ਪਾਇਆ ਸੀਗਾ ਕਿ ਨਹੀਂ ਜੀ ਇਹਦੇ ਵਿੱਚ ਇਹ ਕਲਾਕਾਰ ਪਾਕਿਸਤਾਨ ਦੀ ਜਿਹੜੀ ਉਹ ਕਲਾਕਾਰ ਨਹੀਂ ਲਈ ਸੀਗੀ, ਕੀ ਉਹਦਾ ਨਾਂ ਸੀਗਾ, ਉਹ ਹਾਨੀਆ, ਉਹਨੂੰ ਲੈ ਕੇ ਇਹਨਾਂ ਨੇ ਫਿਲਮ ਬਣਾਈ ਆ।
ਹੂੰ ਹਾਨੀਆ। ਹੂੰ
ਹਾਲਾਂਕਿ ਉਹ ਫਿਲਮ ਦੀ ਜਿਹੜੀ ਸ਼ੂਟਿੰਗ ਆ, ਫਿਲਮ ਦੀ ਤਿਆਰੀ ਆ, ਉਹ ਪਹਿਲਗਾਮ ਹਮਲੇ ਤੋਂ ਬਹੁਤ ਪਹਿਲਾਂ ਕਰ ਲਈ ਗਈ ਸੀਗੀ।
ਹੂੰ
ਤੇ ਇਸ ਦੌਰਾਨ ਕਿੱਦਾਂ ਦੇ ਹਾਲਾਤ ਬਣਨੇ ਸੀਗੇ ਜਾਂ ਬਣਨੇ ਆਉਣ ਵਾਲੇ ਸਮੇਂ 'ਚ ਕਿਹੋ ਜਿਹੇ ਹਾਲਾਤ ਬਣਨੇ ਸੀ, ਇਹਦਾ ਕਿਸੇ ਨੂੰ ਕਿਆਸ ਵੀ ਨਹੀਂ ਸੀਗਾ।
ਹੂੰ
ਤੇ ਇਸ ਦੇ ਬਾਵਜੂਦ ਵੀ ਉਸ ਫਿਲਮ ਨੂੰ Punjab ਵਿੱਚ, ਇੰਡੀਆ ਵਿੱਚ, ਭਾਰਤ ਵਿੱਚ ਰਿਲੀਜ਼ ਨਹੀਂ ਹੋਣ ਦਿੱਤਾ ਗਿਆ। ਮਸਲਾ ਇਹ ਸੀਗਾ ਵੀ ਨਹੀਂ, ਪਹਿਲਗਾਮ ਦੇ ਪੀੜਤਾਂ ਨੂੰ ਠੇਸ ਪਹੁੰਚੇਗੀ, ਮਨਾਂ ਨੂੰ ਠੇਸ ਪਹੁੰਚੇਗੀ। ਕੀ ਗੱਲ, ਜਦੋਂ ਭਾਰਤ ਦੇ ਨਾਲ ਪਾਕਿਸਤਾਨ ਦੀ ਕ੍ਰਿਕਟ ਮੈਚ ਹੋਇਆ ਤਾਂ ਉਦੋਂ ਠੇਸ ਨਹੀਂ ਪਹੁੰਚੀ?
ਹੂੰ
ਉਦੋਂ ਉਹਨਾਂ ਦੇ ਹੱਥ ਨੂੰ ਜਦੋਂ ਹੱਥ ਮਿਲਾਏ ਆ ਪਾਕਿਸਤਾਨ ਦੇ ਖਿਡਾਰੀਆਂ ਦੇ ਨਾਲ, ਉਦੋਂ ਨਹੀਂ ਠੇਸ ਪਹੁੰਚੀ? ਅੱਜ ਜਦੋਂ ਭਾਰਤ ਦਾ ਪਾਕਿਸਤਾਨ ਦੇ ਨਾਲ ਮੈਚ ਹੋਇਆ ਸੀ, ਹੋ ਰਿਹਾ ਸੀਗਾ, ਤੇ ਜਦੋਂ ਭਾਰਤ ਜਿੱਤ ਰਿਹਾ ਸੀਗਾ, ਤੇ ਕੀ ਗੱਲ ਉੱਥੇ ਜਦੋਂ ਤਾੜੀਆਂ ਮਾਰਨ ਵਾਲੇ ਉਹੀ ਬੰਦੇ ਸੀਗੇ, ਜਦੋਂ ਦਮਗੱਜੇ ਮਾਰ ਰਹੇ ਸੀਗੇ, ਅਸੀਂ ਨਹੀਂ ਦਿਲਜੀਤ ਦੀ ਫਿਲਮ ਰਿਲੀਜ਼ ਹੋਣ ਦਿਆਂਗੇ ਇੱਥੇ, ਅਸੀਂ ਉਹਨੂੰ ਦੇਸ਼ ਧਰੋਹ ਕਰਾਰ ਰਹੇ ਹਾਂ, ਅਸੀਂ ਉਹਨੂੰ ਕਹਿ ਰਹੇ ਹਾਂ ਇਹ ਦੇਸ਼ ਦੇ ਖਿਲਾਫ ਆ, ਇਹ ਬਾਲੀਵੁੱਡ ਦੇ ਵਿੱਚ ਬਾਈਕਾਟ ਕੀਤਾ ਜਾਵੇ ਇਹਦਾ, ਉਹਦੀ ਜਿਹੜੀ ਦੂਜੀ ਫਿਲਮ ਆ ਰਹੀ ਆ ਬਾਰਡਰ 2, ਉਹਦੇ ਵਿੱਚੋਂ ਵੀ ਉਹਨੂੰ ਕੱਢਿਆ ਜਾਵੇ।
ਹੂੰ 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 ਉਹ ਬਾਲੀਵੁੱਡ 'ਚ ਕੰਮ ਨਹੀਂ ਕਰੇਗਾ, ਬੈਨ ਕਰ ਦੋ, ਬੈਨ ਕਰ ਦੋ। ਹੂੰ ਹੂੰ ਹੂੰ
ਕਿੱਥੇ ਗਏ ਬੰਦੇ ਉਹ ਅੱਜ? ਅੱਜ ਉਹਨਾਂ ਉਹ ਲੱਭੇ ਨਹੀਂ ਕਿਤੇ ਗਏ। ਉਹ ਸਭ ਤੋਂ ਵੱਧ ਜਾ ਕੇ ਦੁਬਈ ਦੇ ਵਿੱਚ ਤਾੜੀਆਂ ਮਾਰਦੇ ਹੋਣੇ ਆ।
ਹੂੰ
ਇਹ ਸਭ ਦੋਹਰਾ ਮਿਆਰ ਜਿਹੜਾ ਹੈ ਨਾ, ਇਹ Punjab ਦੇ ਨਾਲ ਹੀ ਕੀਤਾ ਜਾਂਦਾ ਆ।
ਹੂੰ
ਤਾਂ ਹੀ ਉਹ Punjab ਅੱਜ ਤੱਕ ਇਹ ਹੀ ਨਹੀਂ ਸਮਝ ਪਾ ਰਿਹਾ ਕਿ Punjab ਭਾਰਤ ਦਾ ਹਿੱਸਾ ਹੈਗਾ ਵੀ ਹੈ ਕਿ ਨਹੀਂ ਹੈ।
ਹੂੰ
ਜਦੋਂ ਇਹ ਇਸ ਮਸਲੇ ਤੇ ਗੱਲ ਆਉਂਦੀ ਆ ਨਾ, ਫਿਰ Punjab ਆਪਣੇ ਆਪ ਨੂੰ ਇਹ ਸਮਝਣ ਲੱਗ ਪੈਂਦਾ ਵੀ ਇਹਨੂੰ ਦੂਜੇ ਦਰਜੇ ਦੇ ਸ਼ਹਿਰੀ ਸਮਝਦੇ ਆ।
ਹੂੰ
ਤੇ ਜਦੋਂ ਇਹੋ ਜਿਹੀ ਗੱਲ ਆਉਂਦੀ ਆ ਤਾਂ ਉਦੋਂ ਪਹਿਲਗਾਮ ਹਮਲਾ ਸਭ ਤੋਂ ਮੂਹਰੇ ਲੈ ਆਉਂਦਾ।
ਹੂੰ
ਕੱਲ ਕਿੱਥੇ ਗਿਆ ਸੀਗਾ ਪਹਿਲਗਾਮ ਹਮਲਾ?
ਹੂੰ ਹੂੰ
ਕੱਲ ਨਹੀਂ ਕਿਸੇ ਨੂੰ ਯਾਦ ਆਇਆ। ਤੇ ਇਹ ਕੱਲ ਬਹਾਨਾ ਬਹੁਤ ਸੋਹਣਾ ਲਾਤਾ ਇਹਨਾਂ ਨੇ। ਦੇਖੋ ਜੀ, ਜੋੜਨ ਵਾਲੀਆਂ ਚੀਜ਼ਾਂ ਨੂੰ ਇਸ ਤਰੀਕੇ ਨਾਲ ਸਾਹਮਣੇ ਨਹੀਂ ਰੱਖਣਾ ਚਾਹੀਦਾ।
ਤੇ ਫਿਲਮਾਂ ਕੀ ਕਰ ਰਹੀਆਂ ਨੇ?
ਇਹ ਕ੍ਰਿਕਟ ਜਿਹੜੀ ਹੈ ਜੋੜਦੀ ਆ, ਤੇ ਫਿਲਮਾਂ ਕੀ ਗੱਲ ਤੋੜਦੀਆਂ ਆ?
ਹੂੰ
ਫਿਲਮਾਂ ਵੀ ਤੇ ਜੋੜਦੀਆਂ ਆ। ਉਸ ਹਾਨੀਆਂ ਨੇ ਕਿਹੜਾ ਕੋਈ ਹਮਲਾ ਕਰਤਾ ਸੀਗਾ?
ਹੂੰ
ਹਮਲਾ ਕਰਨ ਵਾਲੇ ਕੋਈ ਹੋਰ ਆ, ਰੌਲਾ ਪਾਉਣ ਵਾਲੇ ਕੋਈ ਹੋਰ ਆ, ਅੱਤਵਾਦੀ ਕਾਰਵਾਈਆਂ ਕਰਾਉਣ ਵਾਲੇ ਕੋਈ ਹੋਰ ਆ, ਤੇ ਉਹਦੇ ਵਿੱਚ ਅਮਰਿੰਦਰ ਦੀ ਫਿਲਮ ਵੀ ਨਹੀਂ ਇੱਥੇ ਰਿਲੀਜ਼ ਹੋਣ ਦਿੱਤੀ ਗਈ।
ਅਮਰਿੰਦਰ ਦੀ ਫਿਲਮ ਨਹੀਂ ਰਿਲੀਜ਼ ਹੋਈ। ਹੂੰ
ਤੇ ਇਹ ਰੌਲਾ ਪਾਉਣ ਵਾਲੇ ਕੋਈ ਹੋਰ ਆ, ਕੰਮ ਕਰਾਉਣ ਵਾਲੇ ਕੋਈ ਹੋਰ ਆ, ਅੱਤਵਾਦੀ ਕਾਰਵਾਈਆਂ ਕਰਾਉਣ ਵਾਲੇ ਕੋਈ ਹੋਰ ਆ, ਤੇ ਇਹਦੇ ਵਿੱਚ ਜਿਹੜੇ ਕਿਰਦਾਰ ਨਿਭਾਉਣ ਵਾਲੇ ਆ, ਜਾਂ ਕੋਈ ਚਲੋ ਮੰਨਿਆ ਇੱਕ ਬੰਦੇ ਨੇ ਕਿਸੇ ਨੇ ਰੌਲਾ ਪਾਤਾ ਸੀਗਾ ਤੇ ਉਹਨੂੰ ਤੁਸੀਂ ਚੱਕ ਕੇ ਬਾਹਰ ਕੱਢ ਦਿਓ, ਪਰ ਉਹ ਸਾਰੀ ਫਰੈਟਰਨਿਟੀ ਨੂੰ ਤੁਸੀਂ ਇਸ ਤਰੀਕੇ ਨਾਲ ਲੈ ਰਹੇ ਆ ਵੀ ਇਹ
ਹੂੰ ਬਿਲਕੁਲ। ਕਿੱਥੇ ਹੈ ਹੁਣ ਮੀਕਾ ਸਿੰਘ, ਕਿੱਥੇ ਅਨੁਪਮ ਖੇਰ ਜੋ ਕਹਿੰਦੇ ਸੀ ਜਦੋਂ ਕਿਸੇ ਨੇ ਮੇਰੀ ਭੈਣ ਦਾ, ਬਿਲਕੁਲ ਮੈਨੂੰ ਅਨੁਪਮ ਖੇਰ ਜਦੋਂ ਇਹ ਕ੍ਰਿਕਟ ਅਸੀਂ ਨਹੀਂ ਵੇਖਿਆ, ਮੈਂ ਨਹੀਂ ਵੇਖਿਆ ਸ਼ੇਰਗਿੱਲ ਸਾਹਿਬ, ਪਤਾ ਨਹੀਂ ਕਿਉਂ ਇਸ ਵਾਰ ਦਿਲ ਵੀ ਨਹੀਂ ਸੀ।
ਹੁਣ ਨਹੀਂ ਕਿਸੇ ਨੇ ਰੌਲਾ ਪਾਇਆ, ਮੀਕਾ ਸਿੰਘ ਵੀ ਨਹੀਂ ਬੋਲਿਆ ਹੁਣ ਤੇ ਮੈਚ ਨਹੀਂ ਹੋਣਾ ਚਾਹੀਦਾ।
ਅਨੁਪਮ ਖੇਰ ਦਾ ਇੱਕ ਬਿਆਨ ਸੀ।
ਤੁਸੀਂ ਇਕੱਲਿਆਂ ਦੇ ਨਹੀਂ, ਬਹੁਤਿਆਂ ਨੇ ਨਹੀਂ ਵੇਖਿਆ ਹੋਣਾ।
ਹੂੰ
ਕਈਆਂ ਦੇ ਦਿਲ ਜਿਹੜੇ ਆ ਹਿਰਦੇ ਰੋਏ ਸੀਗੇ। ਇੱਥੋਂ ਤੱਕ ਕਿ ਪਹਿਲਗਾਮ ਹਮਲੇ ਦੇ ਪੀੜਤਾਂ ਨੇ ਇੱਥੋਂ ਤੱਕ ਕਿਹਾ ਕਿ ਜਿਹੜਾ ਕੱਲ ਮੈਚ ਹੋਇਆ ਉਹਦਾ ਪੈਸਾ ਜਿਹੜਾ ਇਕੱਠਾ ਹੋਇਆ, ਉਹ ਪੈਸਾ ਪਾਕਿਸਤਾਨ ਨੂੰ ਜਿਹੜਾ ਜਾਊਗਾ ਬੋਰਡ ਨੂੰ, ਉਸ ਪੈਸੇ ਦਾ ਫਿਰ ਇਸਤੇਮਾਲ ਉਹ ਅੱਤਵਾਦੀਆਂ ਕਾਰਵਾਈਆਂ ਲਈ ਕਰਨਗੇ।
ਹੂੰ
ਤੇ ਫਿਰ ਤੁਸੀਂ ਤਾਂ ਆਪ ਉਹਨਾਂ ਨੂੰ ਕਾਰਵਾਈ ਕਰਨ ਲਈ ਪ੍ਰੇਰਿਤ ਕਰ ਰਹੇ ਆ, ਤੇ ਫਿਰ ਉਹਦੇ ਲਈ ਕੀ ਕੌਣ ਜ਼ਿੰਮੇਵਾਰ ਕੌਣ ਆ?
ਹੂੰ ਬਿਲਕੁਲ।
ਇਸ ਸਾਰੇ ਲਈ ਕੀ ਕਹਿ ਰਹੇ ਆ ਇਹ? ਆਖੇ ਨਹੀਂ ਜੀ, ਸੱਭਿਆਚਾਰ ਨੂੰ, ਕ੍ਰਿਕਟ ਨੂੰ, ਖੇਡ ਨੂੰ, ਇਸ ਤਰੀਕੇ ਦੇ ਜਿਹੜੇ ਮੰਚ ਨੂੰ ਇਹਨੂੰ ਲਾਂਭੇ ਰੱਖਣਾ ਚਾਹੀਦਾ। ਤੇ ਉਦੋਂ ਦਿਲਜੀਤ ਵੇਰੀ ਵੀ ਤਾਂ ਇਹੀ ਕਿਹਾ ਸੀਗਾ ਵੀ ਭਾਈ ਇਹ ਸੱਭਿਆਚਾਰ ਨੂੰ, ਰੰਗਮੰਚ ਨੂੰ, ਥੀਏਟਰ ਨੂੰ, ਇਹਨਾਂ ਚੀਜ਼ਾਂ ਨੂੰ ਵੱਖਰਿਆਂ ਰੱਖੋ।
ਹੂੰ ਹੂੰ ਹੂੰ
ਤੁਸੀਂ ਆਪਣੀ ਸਿਆਸੀ ਜਿਹੜੀ ਮਫਾਦ ਆ ਉਹਨੂੰ ਤੁਸੀਂ ਰੱਖਦੇ ਆ, ਉਹਨੂੰ ਤੁਸੀਂ ਵੱਖਰਿਆਂ ਰੱਖੋ।
ਹੂੰ
ਪਰ ਨਹੀਂ, ਕਿਸੇ ਨੇ ਸਮਝਿਆ ਹੀ ਨਹੀਂ, ਫਟਾਫਟ ਕਹਿਤਾ ਨਹੀਂ ਜੀ ਇਹ ਤਾਂ ਇੱਥੇ ਰਿਲੀਜ਼ ਹੋਣ ਦਿਆਂਗੇ ਹੀ ਨਹੀਂ।
ਬਿਲਕੁਲ। ਹੂੰ।
ਆਉਣ ਵਾਲੇ ਸਮੇਂ 'ਚ ਪਤਾ ਸੀਗਾ ਵੀ ਤੁਸੀਂ ਮੈਚ ਕਰਾਉਣਾ ਆ,
ਬਿਲਕੁਲ। ਅਨੁਪਮ ਖੇਰ ਦਾ ਬਿਆਨ ਸੀ, ਮੈਨੂੰ ਸਾਰਿਆਂ ਦੇ ਬਿਆਨ ਫਿਰ ਵੀ ਕਿਤੇ ਨਾ ਕਿਤੇ ਯਾਦ ਰਹਿੰਦੇ ਨੇ, ਪਰ ਅਨੁਪਮ ਖੇਰ ਦਾ ਬਿਆਨ ਉਸ ਸਮੇਂ ਜਦੋਂ ਦਲਜੀਤ ਦੋਸਾਂਝ ਦੀ ਫਿਲਮ ਦਾ ਹੋਇਆ ਨਾ, ਤੇ ਮੈਨੂੰ ਬਿਲਕੁਲ ਯਾਦ ਆਇਆ, ਉਹਨਾਂ ਦਾ ਕਹਿਣਾ ਸੀ ਕਿ ਜਦੋਂ ਮੇਰੀ ਭੈਣ ਦਾ ਕਿਸੇ ਨੇ ਸੰਧੂਰ ਉਜਾੜਿਆ ਹੋਵੇ ਤਾਂ ਮੈਂ ਆਪਣੇ ਘਰ ਉਹਨਾਂ ਨੂੰ ਬੁਲਾ ਕੇ ਜੋ ਢੋਲ ਨਹੀਂ ਵਜਾ ਸਕਦਾ।
ਕੁਦਰਤੀ ਯਾਦ ਆ ਜਾਂਦੇ ਆ, ਦਿਮਾਗ ਦੇ ਜ਼ਿਹਨ ਦੇ ਵਿੱਚ ਆ ਜਾਂਦੇ ਉਸ ਵੇਲੇ।
ਤੇ ਹੁਣ ਮੈਨੂੰ ਤੁਸੀਂ ਦੱਸੋ, ਜਦੋਂ ਤੁਹਾਡੀ ਭੈਣ ਦਾ ਕਿਸੇ ਨੇ ਸੰਧੂਰ ਉਜਾੜਿਆ ਹੋਵੇ ਤਾਂ ਤੁਸੀਂ ਉਹਦੇ ਨਾਲ ਖੇਡਾਂ ਖੇਡ ਸਕਦੇ ਹੋ?
ਤੇ ਉਹਦੇ ਨਾਲ ਹੱਥ ਮਿਲਾ ਸਕਦੇ ਹੋ, ਹੱਥ ਮਿਲਾਏ ਆ ਸਾਰਿਆਂ ਨਾਲ, ਹੱਥ ਮਿਲਾ ਕੇ ਉਹਨਾਂ ਨਾਲ ਮੈਚ ਖੇਡੇ ਆ।
ਤੁਸੀਂ ਉਹਨਾਂ ਨਾਲ ਕ੍ਰਿਕਟ ਖੇਡ ਸਕਦੇ ਹੋ? ਹੂੰ ਹੂੰ।
ਬੇਸ਼ੱਕ
ਹੁਣ ਉਹਨਾਂ ਸਾਰਿਆਂ ਦੀ ਜਵਾਬਦੇਹੀ ਹੋਣੀ ਚਾਹੀਦੀ ਨਾ ਜਿਹੜੇ ਉਸ ਸਮੇਂ, ਇਸ ਤੋਂ ਇਹ ਸਿੱਧ ਹੁੰਦਾ ਕਿ ਤੁਸੀਂ ਨਫ਼ਰਤ ਫੈਲਾਉਂਦੇ ਹੋ।
ਜਾਂ ਤਾਂ ਫਿਰ ਕੋਈ ਵੀ ਤਰੀਕੇ ਦਾ ਸੰਬੰਧ ਨਾ ਹੋਣ, ਜਾਂ ਫਿਰ ਸਾਰੇ ਹੋਣ।
ਹੂੰ। ਜਾਂ ਸਾਰੇ ਹੋਣ।
ਜਾਂ ਤਾਂ ਤੁਸੀਂ ਮੈਚ ਖੇਡਦੇ ਆ ਤਾਂ ਮੈਚ ਵੀ ਹੋਵੇ, ਫਿਲਮਾਂ ਵੀ ਹੋਣ, ਆਦਾਨ ਪ੍ਰਦਾਨ ਜਿਹੜਾ
ਹੂੰ। ਔਰ ਉਹ ਤੇ ਤੁਸੀਂ ਵੀ ਗੱਲ ਕੀਤੀ, ਬਾਰ-ਬਾਰ ਗੱਲ ਹੈ ਵੀ ਪਹਿਲਾਂ ਦੀ ਸ਼ੂਟ ਹੋਈ ਹੈ।
ਤੁਸੀਂ ਵਪਾਰ ਵੀ ਬੰਦ ਕਰ ਦਿੱਤਾ, ਤੁਸੀਂ ਏਅਰ ਸਪੇਸ ਵੀ ਬੰਦ ਕੀਤਾ ਹੋਇਆ, ਤੁਸੀਂ ਬੱਸ ਵੀ ਬੰਦ ਕੀਤੀ ਹੋਈ ਆ, ਤੁਸੀਂ ਟ੍ਰੇਨ ਵੀ ਬੰਦ ਕੀਤੀ ਹੋਈ ਆ, ਤੇ ਸਿਰਫ Punjab ਵਾਲੇ ਪਾਸਿਓਂ।
ਹੂੰ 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 ਹੂੰ।
ਤੁਸੀਂ ਗੁਜਰਾਤ ਦਾ ਵਪਾਰ ਕਿਉਂ ਨਹੀਂ ਬੰਦ ਕਰਦੇ?
ਕਿਉਂ ਨਹੀਂ ਕਰਦੇ? ਹੂੰ
ਤੁਸੀਂ ਵਪਾਰ ਤੁਸੀਂ ਗੁਜਰਾਤ ਵਾਲੇ ਪਾਸਿਓਂ ਕਰਾਚੀ ਜਿਹੜਾ ਆ ਹਾਰਬਰ ਲਾਈਨ ਵਾਲਾ, ਉਹ ਵਪਾਰ ਚੱਲਣ ਡਿਆ, ਤੇ ਕੀ ਗੱਲ Punjab ਹੀ ਦਿਖਦਾ?
ਹੂੰ ਹੂੰ।
ਫਿਰ ਗੱਲ ਉੱਥੇ ਆ ਜਾਂਦੀ ਨਾ, Punjab ਨੂੰ ਦੂਜਾ ਦਰਜੇ ਦਾ ਸ਼ਹਿਰ ਹੀ ਮੰਨਦੇ ਆ।
ਹੁਣ ਤੁਸੀਂ ਨਵਾਂ ਇੱਕ ਸ਼ੁਰਲੀ ਛੱਡਣ ਵਾਲੀ ਗੱਲ ਹੋ ਗਈ, ਜਾਂ ਕਹ ਲਓ ਕਿ ਜ਼ਖਮ ਕੁਰੇਦਣ ਵਾਲੀ ਗੱਲ ਹੋ ਗਈ ਹੈ ਕਿ ਤੁਸੀਂ।
ਤੇ ਹੁਣ ਇਹ ਜਿਹੜਾ ਜਥਾ ਆ, ਇਹ ਵੀ ਤਾਂ ਇੱਕ ਦੂਜੇ ਨੂੰ ਜੋੜਦਾ ਹੀ ਆ, ਉਥੇ ਵਿਛੜਿਆਂ ਨੂੰ ਮਿਲਾਉਂਦਾ ਆ।
ਹੂੰ ਹੂੰ।
ਤੇ ਜਦੋਂ ਜਾਂਦੇ ਆ ਤੇ ਕੋਈ ਨਾ ਕੋਈ 47 ਦੇ ਵਿਛੜੇ ਆ, ਇੱਕ ਦੂਜੇ ਨੂੰ ਵਿਛੜੇ ਮਿਲਦੇ ਆ, ਇੱਕ ਦੂਜੇ ਦਾ ਹਾਲ ਚਾਲ ਜਾਣਦੇ ਆ, ਜਾ ਕੇ ਗੁਰਧਾਮਾਂ ਦੇ ਯਾਤਰਾ ਕਰਦੇ ਆ, ਦਰਸ਼ਨ ਕਰਦੇ ਆ।
ਜਦੋਂ ਹੜ੍ਹ ਆਏ ਹੈ। ਹੂੰ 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 ਹੂੰ।
ਤੇ ਕੀ ਗੱਲ ਉਹ ਨਹੀਂ ਇੱਕ ਦੂਜੇ ਨੂੰ ਦੇਸ਼ ਨੂੰ ਮਿਲਦਾ?
ਜਦੋਂ ਹੜ੍ਹ ਆਏ, ਸ਼੍ਰੀ ਕਰਤਾਰਪੁਰ ਸਾਹਿਬ ਦੀ ਤਸਵੀਰ ਹੜ੍ਹਾਂ 'ਚ ਡੁੱਬਿਆਂ ਦੀ ਜਿਸ ਤਰ੍ਹਾਂ ਸਾਹਮਣੇ ਆਈ ਹੈ, ਉਸ ਤੋਂ ਬਾਅਦ ਉੱਥੇ ਦੀ ਸਰਕਾਰ ਨੇ ਜੋ ਖਾਸ ਕੀਤਾ ਕਿ ਸਭ ਤੋਂ ਪਹਿਲਾਂ ਉਸ ਗੁਰੂ ਧਾਮ ਨੂੰ ਸਾਫ਼ ਪਵਿੱਤਰ ਕਰਕੇ ਤੇ ਦੁਬਾਰਾ ਪ੍ਰਕਾਸ਼ ਕਰਵਾਇਆ।
ਉਦੋਂ ਵੀ ਬਹੁਤਿਆਂ ਦੇ ਦਿਲਾਂ ਦੇ ਵਿੱਚ ਵਲਵਲੇ ਜਾ ਰਹੇ ਸੀਗੇ ਵੀ ਅਸੀਂ ਵੀ, ਜੇ ਸਾਡੀ ਵੀ ਇੱਛਾ ਸੀਗੀ ਵੀ ਅਸੀਂ ਵੀ ਜਾਂਦੇ ਕਰਤਾਰਪੁਰ ਸਾਹਿਬ ਦੇ ਵਿੱਚ ਸੇਵਾ ਕਰਦੇ, ਉੱਥੋਂ ਦੀ ਸਾਫ਼ ਸਫਾਈ ਦੀ ਸੇਵਾ ਸਾਡੇ ਹਿੱਸੇ ਵੀ ਆਉਂਦੀ, ਅਸੀਂ ਵੀ ਕਰਦੇ, ਪਰ ਹੈ ਹੀ ਨਹੀਂ ਸੀ ਕਿ ਉੱਥੇ ਬੰਦ ਸੀਗਾ ਸਾਰਾ ਕੁਛ ਹੀ।
ਬਿਲਕੁਲ। 2 ਦਿਨਾਂ 'ਚ ਅਗਲਿਆਂ ਨੇ ਕਰਵਾ ਕੇ।
ਕਰਤਾਰਪੁਰ ਸਾਹਿਬ ਦਾ ਲਾਂਘਾ ਤੁਸੀਂ ਬੰਦ ਕਰ ਦਿੱਤਾ, ਤੇ ਉਹ ਨਹੀਂ ਜੋੜਦਾ, ਫਿਰ ਕ੍ਰਿਕਟ ਜੋੜਦੀ ਬਸ।
ਹੂੰ ਹੂੰ।
ਮਸਲਾ ਇਹ ਇਹਨਾਂ ਨੇ ਦੇ ਦਿੱਤਾ ਕਿ ਜੇ ਕ੍ਰਿਕਟ ਨਾ ਖੇਡਦੇ ਟੂਰਨਾਮੈਂਟ 'ਚ ਬਾਹਰ ਹੋ ਜਾਂਦਾ। ਯਾਰ ਹੋ ਜਾਂਦੇ ਫਿਰ ਕੀ ਸੀਗਾ, ਏਡੇ ਕਿਹੜੀ ਗੱਲ ਹੈ, ਕ੍ਰਿਕਟ ਨਾ ਖੇਡਦੇ ਤਾਂ ਕੋਈ ਪਹਾੜ ਢਹਿ ਚੱਲਿਆ।
ਹੋ ਜਾਓ, ਕੀ ਨੁਕਸਾਨ ਹੈ? ਮਿਸਾਲ ਤਾਂ ਜਾਂਦੀ ਨਾ ਵੀ ਭਾਰਤ ਨੇ ਉਸ ਚੀਜ਼ ਨੂੰ ਪਰਾਂ ਕਰ ਦਿੱਤਾ, ਜਦੋਂ ਆਈ ਤੇ ਆ ਗਏ, ਫਿਰ ਉਹ ਤਾਂ ਗੱਲ ਹੋ ਗਈ ਨਾ।
ਇਹਦਾ ਮਤਲਬ ਇਹ ਆ ਵੀ ਟੂਰਨਾਮੈਂਟ ਬਹੁਤ ਜ਼ਰੂਰੀ ਹੋ ਗਿਆ। ਪਹਿਲਗਾਮ ਦੇ ਕੀਤੇ ਹਮਲਿਆਂ ਦੇ ਵਿੱਚ ਸ਼ਿਕਾਰ ਹੋਏ, ਪੀੜਤ ਹੋਏ ਲੋਕਾਂ ਦੀਆਂ ਭਾਵਨਾਵਾਂ ਤੁਹਾਡੇ ਲਈ ਕੋਈ ਮਾਇਨੇ ਨਹੀਂ ਰੱਖਦੀਆਂ, ਤੁਹਾਡੇ ਲਈ ਤਾਂ ਕ੍ਰਿਕਟ ਆ।
ਹੂੰ। ਤੁਹਾਡੇ ਲਈ ਕਲਾਕਾਰ ਏਜੰਡਾ ਸੀ, ਤੁਹਾਡੇ ਲਈ ਹੁਣ ਸਿੱਖ ਧਰਮ ਦੇ।
ਤੁਸੀਂ ਇਸ ਕ੍ਰਿਕਟ ਦੇ ਮਾਰਿਆਂ ਨੇ ਤੁਸੀਂ WCL ਰੱਦ ਕਰ ਦਿੱਤਾ, ਤੁਸੀਂ ਹਾਕੀ ਦੇ ਕ੍ਰਿਕਟ ਰੱਦ ਕਰ ਦਿੱਤੇ, ਤੁਸੀਂ ਹੋਰ ਜਿਹੜੇ ਟੂਰਨਾਮੈਂਟ ਰੱਦ ਕਰਤੇ, ਸਿਰਫ ਇੱਕ ਕ੍ਰਿਕਟ ਨਹੀਂ ਰੱਦ ਕੀਤੀ।
ਹੂੰ। ਬਿਲਕੁਲ। ਹੂੰ ਹੂੰ।
ਕਿਉਂ? ਕਿਉਂਕਿ ਤੁਹਾਡੇ ਆਪਣੇ ਬੰਦੇ ICC ਦੇ ਵਿੱਚ ਬੈਠੇ ਤਾਂ ਕਰਕੇ।
ਬਿਲਕੁਲ।
ਤੁਸੀਂ ਇਸ ਕਰਕੇ ਨਹੀਂ ਰੱਦ ਕੀਤੀ।
ਇੱਕ ਗੱਲ ਇਹ ਵੀ ਹੈ, ਠੀਕ ਹੈ ਕ੍ਰਿਕਟ ਜਿੱਤ ਗਏ ਭਾਰਤ ਵਾਲੇ, ਹੈਨਾ, ਭਾਰਤ ਵਾਲੇ ਖੁਦਾ ਨਾ ਖਾਸਤਾ ਹਾਰ ਜਾਂਦੇ
ਫਿਰ ਕਿਸ ਮੂੰਹ ਨਾਲ ਕਿੱਧਰ ਮੂੰਹ ਦਿਖਾਲਦੇ ਫਿਰ?
ਬਿਲਕੁਲ।
ਕਿਸ ਮੂੰਹ ਨਾਲ ਉਹਨਾਂ ਪਹਿਲਗਾਮ ਹਮਲੇ ਦੇ ਪੀੜਤਾਂ ਦਾ ਸਾਹਮਣਾ ਕਰਦੇ?
ਬਿਆਨਬਾਜ਼ੀਆਂ ਇਹਨਾਂ ਦੀਆਂ ਨੇ, ਉਹਨਾਂ ਨੇ ਜਦੋਂ ਉਹ ਫਿਰ ਕਹਿੰਦੇ ਨੇ ਕਿ ਜਦੋਂ ਫਿਰ ਹਰ ਕੋਈ ਬੋਲਦਾ ਆਪਣੇ ਦੇਸ਼ ਲਈ, ਜਦੋਂ ਅਗਲਿਆਂ ਨੇ ਬੋਲਣਾ ਸੀ ਫਿਰ ਸਭ ਨੂੰ ਚੁੱਭਣੀਆਂ ਸੀ ਵੀ ਵੇਖੋ ਜੀ ਭਾਰਤ ਲਈ ਅਜਿਹੀ ਬਿਆਨਬਾਜ਼ੀ ਕਰ ਰਹੇ ਨੇ, ਪਰ ਅਸੀਂ ਅਜਿਹੇ ਕੰਮ ਕਰਨੇ ਹੀ ਕਿਉਂ? ਦੂਜੀ ਗੱਲ, ਹੁਣ ਜਿਹੜਾ ਇਹ ਕੇਂਦਰ ਸਰਕਾਰ ਗੁਰੂ ਧਾਮਾਂ ਦੇ ਦਰਸ਼ਨਾਂ ਲਈ ਜਾਣ ਵਾਲੇ ਜੱਥੇ ਨੂੰ ਜਿਸ ਤਰ੍ਹਾਂ ਉਹਨਾਂ ਦੇ ਵੱਲੋਂ ਨਾ ਕੀਤੀ ਗਈ ਸੁਰੱਖਿਆ ਕਾਰਨਾਂ ਦਾ ਹਵਾਲਾ ਦਿੰਦੇ ਹੋਏ, ਉਸ ਤੋਂ ਬਾਅਦ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਬਿਆਨ ਆਏ ਨੇ, ਸੁਖਬੀਰ ਸਿੰਘ ਬਾਦਲ ਦਾ, aam aadmi party ਦਾ, ਸਾਰੇ ਹੀ ਲੀਡਰ ਬਿਆਨ ਦੇ ਰਹੇ ਕਿ ਦੁਬਾਰਾ ਸੋਚੋ, ਪਰ ਕੀ ਲੱਗਦਾ ਹੈ ਸੋਚਣਗੇ?
ਜੇ ਇੰਨਾ ਕੁਝ ਕਰਕੇ ਕ੍ਰਿਕਟ ਖੇਡਣਾ ਹੀ ਸੀਗਾ ਤੇ ਫਿਰ ਜਲ ਸਮਝੌਤਾ ਰੱਦ ਕਰਨ ਦੀ ਕੀ ਲੋੜ ਸੀ? ਫਿਰ ਵਪਾਰ ਬੰਦ ਕਰਨ ਦੀ ਕੀ ਲੋੜ ਆ? ਫਿਰ ਇਹਨਾਂ ਨੂੰ ਜਿਹੜਾ ਲਾਂਘਾ ਬੰਦ ਕਰਨ ਦੀ ਕੀ ਲੋੜ ਆ? ਇਹ ਸਾਰਾ ਕੁਝ ਕੀ ਵਿਖਾਵੇ ਲਈ ਆ, ਲੋਕਾਂ ਦੇ ਦਿਖਾਵੇ ਲਈ ਆ? ਫਿਰ ਨਾਲ ਦੀ ਨਾਲ ਇਹ ਕਹਿ ਰਹੇ ਆ ਕਿ ਖੂਨ ਤੇ ਪਾਣੀ ਇੱਕੋ ਜਿਹੇ ਸਮੇਂ ਨਹੀਂ ਵਹਿ ਸਕਦੇ,
ਤੇ ਖੂਨ ਤੇ ਖੇਡ ਇਕੱਠੀ ਹੋ ਸਕਦੀ ਹੈ।
ਸੁਖਿੰਦਰ ਰੰਧਾਵੇ ਨੇ ਜਵਾਬ ਦਿੱਤਾ ਉੱਥੇ ਕਿ ਖੂਨ ਤੇ ਕ੍ਰਿਕਟ ਵੀ ਇੱਕ ਸਮੇਂ ਕਿਉਂ ਹੋ ਸਕਦੀ? ਫਿਰ ਉਹਦਾ ਜਵਾਬ ਕਿਉਂ ਨਹੀਂ ਦੇ ਰਹੇ? ਇਹ? ਜਵਾਬ ਦੇਣਾ ਚਾਹੀਦਾ। ਹੁਣ ਇੱਕ ਨਵਾਂ ਕੰਮ ਕਰ ਦਿੱਤਾ ਇਹਨਾਂ ਨੇ, ਜਥਾ ਜਿਹੜਾ ਰੋਕ ਕੇ ਬਹੁਤ ਵੱਡਾ ਇੱਕ ਸੱਟ ਮਾਰੀ ਆ ਸਿੱਖਾਂ ਦੀਆਂ ਭਾਵਨਾਵਾਂ ਦੇ ਨਾਲ। ਇਹ ਜਦੋਂ ਵੀ ਇਹਨਾਂ ਦੇ ਕੰਮ ਇਸ ਤਰੀਕੇ ਨਾਲ ਆਉਂਦਾ ਹੈ ਨਾ, ਸਭ ਤੋਂ ਪਹਿਲਾਂ ਟਾਰਗੇਟ ਇਹਨਾਂ ਦੇ ਪੰਜਾਬੀ ਔਰ ਸਿੱਖ ਹੀ ਹੁੰਦੇ ਆ। ਮੈਂ ਪਹਿਲਾਂ ਵੀ ਕਿਹਾ ਕਿ Punjab ਹੀ ਇਹਨਾਂ ਦਾ ਟਾਰਗੇਟ ਹੁੰਦਾ। ਅੱਜ ਵੀ ਅਟਾਰੀ ਰਸਤੇ ਵਪਾਰ ਬੰਦ ਆ, ਗੁਜਰਾਤ ਰਸਤੇ ਵਪਾਰ ਚੱਲਦਾ ਪਿਆ ਆ। ਅਜਿਹਾ ਕਿਉਂ? ਇਹਦਾ ਜਵਾਬ ਕੌਣ ਦਊਗਾ? ਕਿ ਕੇਂਦਰ ਸਰਕਾਰ ਇਹਦਾ ਜਵਾਬ ਦੇ ਸਕਦੀ ਹੈ ਵੀ ਅਟਾਰੀ ਰਸਤੇ ਹੀ ਵਪਾਰ ਕਿਉਂ ਬੰਦ ਹੈ? ਗੁਜਰਾਤ ਰਸਤੇ ਤੁਹਾਡਾ ਪਿਆਰ ਜ਼ਿਆਦਾ ਆ ਪਾਕਿਸਤਾਨ ਦੇ ਨਾਲ, ਉਹਦਾ ਬੰਦ ਕਿਉਂ ਨਹੀਂ ਕੀਤਾ ਗਿਆ? ਉਹਦਾ ਉੱਥੋਂ ਵਪਾਰ ਚੱਲ ਰਿਹਾ ਆ, ਉੱਥੋਂ ਪਾਕਿਸਤਾਨ ਕੋਲ ਅਲੱਗਾ ਦਿਸਦਾ ਤੁਹਾਨੂੰ।
ਉੱਥੋਂ ਦੇ ਫਾਇਦੇ ਅਲੱਗ ਨੇ,
ਅਟਾਰੀ ਰਸਤੇ ਕਿਉਂ ਬੰਦ ਆ? ਇਹਦਾ ਮਤਲਬ ਇਹ ਆ ਵੀ Punjab ਹੀ ਟਾਰਗੇਟ ਕਰਨਾ ਤੁਸੀਂ ਹਮੇਸ਼ਾ ਹੀ। ਤੇ ਇਹ ਚੀਜ਼ਾਂ ਜਿਹੜੀਆਂ ਦੇਖਣ ਵਾਲੀਆਂ ਇਸ ਕਰਕੇ ਹੀ ਆ ਵੀ ਜਦੋਂ Punjab ਦੀ ਗੱਲ ਆਉਂਦੀ ਆ ਉਦੋਂ ਇਹਨਾਂ ਦਾ ਦੋਹਰਾ ਚਿਹਰਾ ਜਿਹੜਾ ਬਿਲਕੁਲ ਨੰਗਾ ਹੋ ਜਾਂਦਾ ਹੈ। ਅੱਜ ਵੀ ਨੰਗਾ ਹੋ ਗਿਆ ਵੀ ਇਹਨਾਂ ਦਾ ਕ੍ਰਿਕਟ ਪ੍ਰਤੀ ਪ੍ਰੇਮ ਹੋਵੇ ਤੇ ਪਾਕਿਸਤਾਨ ਸਾਡਾ, ਜਦੋਂ ਕੋਈ Punjab ਪ੍ਰਤੀ ਪ੍ਰੇਮ ਆਵੇ ਤੇ ਫਿਰ ਪਾਕਿਸਤਾਨ ਤੁਹਾਡਾ।
ਬਿਲਕੁਲ। ਜਿਹੜਾ ਲਾਂਘਾ ਕਈ ਸਾਲਾਂ ਦੀਆਂ ਅਰਦਾਸਾਂ ਤੋਂ ਬਾਅਦ ਖੁੱਲਿਆ, ਜਿਹੜਾ ਧਰਮ ਸਾਂਝੀਵਾਲਤਾ ਦਾ, ਭਾਈਚਾਰਕ ਸਾਂਝ ਦਾ, ਏਕਤਾ ਦਾ, ਪਿਆਰ ਮੁਹੱਬਤ ਦਾ ਸੁਨੇਹਾ ਦਿੰਦਾ ਹੈ, ਜਿਹੜਾ ਧਰਮ ਦੋ ਮੁਲਕਾਂ ਨੂੰ ਜੋੜਨ ਦਾ ਕੰਮ ਕਰ ਸਕਦਾ ਹੈ, ਅੱਜ ਦੀ ਡੇਟ ਦੇ ਵਿੱਚ ਉਸ ਧਰਮ ਦੇ ਨਾਮ ਦੇ ਉੱਪਰ ਜਿਸ ਤਰ੍ਹਾਂ ਸਿਆਸਤ ਖੇਡੀ ਜਾ ਰਹੀ ਹੈ, ਅੱਜ ਭਾਵੇਂ ਤੁਸੀਂ ਕਿਸੇ ਵੀ ਬਿਆਨ ਦੇ ਨਾਲ ਜਸਟੀਫਾਈ ਕਰਨ ਦੀ ਕੋਸ਼ਿਸ਼ ਕਰੋ, ਪਰ ਜਦੋਂ ਸ਼ੇਰਗਿੱਲ ਸਾਹਿਬ ਬੰਦੀ ਸਿੰਘਾਂ ਦੀ ਗੱਲ ਆਉਂਦੀ ਹੈ ਉਸ ਮੁੱਦੇ ਦੇ ਉੱਪਰ ਕੋਈ ਸਟੈਂਡ ਕਲੀਅਰ ਨਹੀਂ ਹੈ।
ਜਦੋਂ ਵੀ ਚਾਹੇ ਕੋਈ ਮੁੱਦਾ ਹੋਵੇ,
Punjab ਦੇ ਕਿਸੇ ਹੱਕ ਦੀ ਗੱਲ ਆਉਂਦੀ ਹੈ, ਕੇਂਦਰ ਦਾ ਰਵੱਈਆ ਆਪਾਂ ਬੀਤੇ ਦਿਨਾਂ ਚ, ਚਾਹੇ ਉਹ ਪਾਣੀਆਂ ਦਾ ਮੁੱਦਾ ਹੋਵੇ, ਰਾਜਧਾਨੀ ਦਾ ਮੁੱਦਾ ਹੋਵੇ, ਪੰਜਾਬੀ ਬੋਲਣ ਦੇ ਇਲਾਕਿਆਂ ਦਾ ਮੁੱਦਾ ਹੋਵੇ,
ਕਿਸੇ ਤਰੀਕੇ ਦਾ ਵੀ ਹੋਵੇ, ਕਿਸੇ ਤਰੀਕੇ ਦਾ ਹੋਵੇ, ਜਦੋਂ Punjab ਦਾ ਮੁੱਦਾ ਕਿਤੇ ਆਇਆ ਲਓ ਤੁਸੀਂ ਉਦੋਂ ਹੀ ਦੇਖ ਲਓ ਇਹਨਾਂ ਦਾ ਜਿਹੜਾ ਰਵੱਈਆ ਆ ਦੋਹਰਾ ਹੋ ਜਾਂਦਾ, ਡਬਲ ਸਟੈਂਡਰਡ ਦੀ ਕਿਤੇ ਵੀ ਜਸਟੀਫਾਈ ਨਹੀਂ ਕਰ ਸਕਦੇ ਇਹ।
ਨਹੀਂ ਜਸਟੀਫਾਈ ਕਰਨ ਨੂੰ ਫਿਰ ਰਵਨੀਤ ਬਿੱਟੂ, ਸੁਨੀਲ ਜਾਖੜ ਆਉਂਦੇ ਨੇ, ਕਿੱਥੇ ਕਿੱਥੇ ਤੁਸੀਂ ਜਸਟੀਫਾਈ ਕਰੋਗੇ?
ਹੁਣ ਇਸ ਗੱਲ ਨੂੰ ਜਸਟੀਫਾਈ ਕਰਨਗੇ ਵੀ ਜਥੇ ਨੂੰ ਕਿਉਂ ਰੋਕਿਆ?
ਸੁਰੱਖਿਆ ਦਾ ਕਾਰਨ ਆ, ਸੁਰੱਖਿਆ ਦੀ ਜ਼ਿੰਮੇਵਾਰੀ ਪਾਕਿਸਤਾਨ ਦੀ ਆ, ਉਹ ਦੇਣਗੇ, ਨਹੀਂ ਦੇਣਗੇ ਤਾਂ ਆਪੇ ਜਥਾ ਜਿਹੜਾ ਜ਼ਿੰਮੇਵਾਰ ਹੋਊਗਾ।
ਦੇਣਗੇ, ਦੇਖਿਓ ਆ ਜਾਣਗੇ ਬਿਆਨ ਕੀ ਸੁਰੱਖਿਆ ਕਾਰਨ। ਹੂੰ ਹੂੰ
ਤੁਸੀਂ ਜਾਣ ਦੀ ਇਜਾਜ਼ਤ ਤਾਂ ਦਿਓ ਨਾ। ਤੁਸੀਂ ਇਹ ਕਿਹੜਾ ਕੰਮ ਹੋਇਆ ਵੀ ਨਹੀਂ ਜੀ ਸਾਡੇ ਸੰਬੰਧ ਖਰਾਬ ਆ।
ਹੂੰ
ਪਾਕਿਸਤਾਨ ਦੇ ਨਾਲ ਕ੍ਰਿਕਟ ਖੇਲਣ ਲੱਗੇ ਸੰਬੰਧ ਸਹੀ ਆ, ਉਦੋਂ ਸੰਬੰਧ ਸਹੀ ਆ।
ਹੂੰ ਹੂੰ
ਤੁਸੀਂ ਜਾ ਕੇ ਨਿਊਟਰਲ ਵੈਲਿਊ ਲੱਭ ਲਈ ਆ, ਅਸੀਂ ਦੇਖੋ ਜੀ ਪਾਕਿਸਤਾਨ ਨੂੰ ਇੱਥੇ ਨਹੀਂ ਆਉਣ ਦਿੱਤਾ, ਅਸੀਂ ਨਿਊਟਰਲ ਵੈਲਿਊ ਲੱਭ ਲਈ ਆ, ਵੈਨਿਊ ਲੱਭ ਲਈ ਇੱਕ, ਦੁਬਈ ਜਾ ਕੇ ਖੇਲ ਰਿਹਾ।
ਹੂੰ ਹੂੰ ਹੂੰ
ਖੇਲਿਆ ਤਾਂ ਹੈਗਾ ਨਾ। ਕੀ ਐਡੀ ਕਿ ਬੇਲਣੇ 'ਚ ਬਾਂਹ ਆਈ ਸੀਗੀ ਜਿਹੜੀ ਤੁਸੀਂ ਇਹ ਕ੍ਰਿਕਟ ਮੈਚ ਖੇਡਣਾ ਹੀ ਸੀਗਾ?
ਨਹੀਂ, ਮਿਸਾਲ ਹੋ ਸਕਦੀ ਸੀ ਕਾਇਮ ਜਦੋਂ ਤੁਸੀਂ ਇੰਨੇ ਵੱਡੇ ਦਮਗਜੇ ਮਾਰੇ ਹੋਣ, ਆਪਰੇਸ਼ਨ ਸੰਦੂਰ ਚਲਾਇਆ ਹੋਵੇ, ਬਹੁਤ ਕੁਝ ਕੀਤਾ, ਜੰਗ ਦਾ ਮੈਦਾਨ Punjab ਸੀ।
ਉਹੀ ਤਾਂ ਗੱਲ ਆ ਨਾ ਵੀ ਜੇ ਤੁਸੀਂ ਐਡਾ ਆਪਰੇਸ਼ਨ ਸੰਦੂਰ ਚਲਾਇਆ, ਉਹਦੀ ਚਲਾਉਣ ਦੀ ਲੋੜ ਕੀ ਸੀਗੀ ਪਈ ਜਦ ਤੁਸੀਂ ਫੇਰ ਦੁਬਾਰਾ ਕ੍ਰਿਕਟ ਖੇਡਣੀ ਸੀਗੀ ਨਾਲ ਉਹਨਾਂ ਦੇ?
ਹੂੰ ਸ਼ੇਰਗਿੱਲ ਸਾਹਿਬ, ਅਸੀਂ ਤੁਸੀਂ ਬੈਠੇ ਅੱਜ ਚਰਚਾ ਕਰਦੇ ਹਾਂ, ਜਿਸ ਤਰ੍ਹਾਂ ਜੰਗ ਦਾ ਮਾਹੌਲ ਸੀ, ਜਿਸ ਤਰ੍ਹਾਂ 4 ਦਿਨ 5 ਦਿਨ ਜਿਸ ਤਰ੍ਹਾਂ ਦਾ ਮਾਹੌਲ ਰਿਹਾ, ਜੰਗ ਦਾ ਮੈਦਾਨ Punjab ਬਣਿਆ ਸੀ।
ਸਾਰਿਆਂ ਦੇ ਸਾਹ ਜਿਹੜੇ ਆ ਮੂੰਹ ਨਾਲ ਆਏ ਹੋਏ ਸੀਗੇ।
2 ਮਹੀਨੇ ਜੰਗ ਚੱਲ ਜਾਂਦੀ, ਕੇਂਦਰ ਨੇ ਦਿੱਲੀ ਵਾਲਿਆਂ ਨੇ ਬੈਠ ਕੇ ਉੱਥੇ ਬੈਠ ਕੇ ਦੋ ਖਬਰਾਂ ਦੇ ਦਿੰਦੇ, ਸ਼ਰਧਾਂਜਲੀ ਦੇ ਦਿੰਦੇ, ਜਿਹੜਾ Punjab 'ਚ ਘਾਣ ਹੋਣਾ ਸੀ, ਜੋ Punjab 'ਚ ਲਾਸ਼ਾਂ ਨੇ
ਰੁੜਿਆ ਤਾਂ Punjab ਨੇ ਜਾਣਾ ਸੀਗਾ, ਜਿਹੜਾ ਤਪਣਾ ਸੀਗਾ, ਜਿਹੜਾ ਨੁਕਸਾਨ ਹੋਣਾ ਸੀਗਾ, ਜਿਹੜਾ ਬੁਰਾ ਹਾਲ Punjab ਦਾ ਹੋਣਾ ਸੀ, ਉਹ ਤਾਂ Punjab ਦਾ ਹੀ ਹੋਣਾ ਸੀ ਨਾ।
ਢੇਰ ਵਿਛਣੇ ਸੀ, Punjab 'ਚ ਵਿਛਣੇ ਸੀ।
ਇਹਨਾਂ ਨੇ ਦਿੱਲੀ ਬੈਠਿਆਂ ਨੂੰ ਕੁਝ ਵੀ ਨਹੀਂ ਜਾਣਾ ਸੀ ਇਹਨਾਂ ਦਾ।
ਬਿਲਕੁਲ, ਤੁਹਾਡੇ ਲਈ ਤਾਂ ਅੰਕੜੇ ਹੋ ਜਾਣੇ ਸੀ ਜੀ, ਇੰਨੇ ਜੰਗ 'ਚ ਸ਼ਹੀਦ ਹੋ ਗਏ, ਇੰਨੇ ਜੰਗ 'ਚ ਮਾਰੇ ਗਏ।
ਸਭ ਤੋਂ ਪਹਿਲਾਂ ਜੰਗ ਦਾ ਮੈਦਾਨ ਬਣਨਾ ਹੀ Punjab ਸੀਗਾ, ਹੁਣ ਵੀ Punjab ਹੀ ਬਣਿਆ ਆ।
ਹੂੰ
ਜਿੰਨੇ ਮਿਜ਼ਾਈਲਾਂ, ਜਿੰਨੇ ਡਰੋਨ ਆ ਕੇ ਡਿੱਗੇ ਆ, Punjab 'ਚ ਡਿੱਗੇ ਆ।
ਹੂੰ
ਕੋਈ ਰਾਜਸਥਾਨ 'ਚ ਇੱਕ ਅੱਧਾ ਡਿੱਗਿਆ ਹੋਊਗਾ, ਕੋਈ ਗੁਜਰਾਤ ਡਿੱਗਿਆ ਹੋਊਗਾ ਇੱਕ ਅੱਧਾ, ਕੋਈ ਬਹੁਤਾ ਨੁਕਸਾਨ ਨਹੀਂ ਉਧਰ ਹੋਇਆ, ਜ਼ਿਆਦਾ ਨੁਕਸਾਨ Punjab ਦਾ ਹੀ ਹੋਇਆ ਆ। ਤਾਈਓ ਤਾਂ ਇਹ ਵਪਾਰ ਵੀ Punjab ਨੂੰ ਬੰਦ ਕਰ ਰਹੇ ਆ, ਸਾਰਾ ਰਸਤਾ ਵੀ Punjab ਦਾ ਬੰਦ ਕਰ ਰਹੇ ਆ, ਲਾਂਘਾ ਵੀ Punjab ਦਾ ਬੰਦ ਕਰ ਰਹੇ ਆ, ਹੁਣ ਜਥਾ ਵੀ Punjab ਦਾ ਬੰਦ ਕਰ ਦਿੱਤਾ।
ਹੂੰ ਹੂੰ
ਇਹ ਨਵਾਂ ਕੰਮ ਸ਼ੁਰੂ ਕਰ ਦਿੱਤਾ ਇਹਨਾਂ ਨੇ। ਕ੍ਰਿਕਟ ਖੇਡਣ ਲੱਗਿਆ ਤੁਸੀਂ ਦੇਖ ਰਹੇ ਆ ਵੀ ਸਾਨੂੰ ਕ੍ਰਿਕਟ ਹੋ ਜਾਏ ਪਾਕਿਸਤਾਨ ਦੇ ਨਾਲ, ਬਾਕੀ ਸਾਰਾ ਕੁਝ ਬੰਦ ਆ। ਇਹ ਦਿਖਾਵੇ ਲਈ ਕਰ ਰਹੇ ਆ ਤੇ ਅਸੀਂ ਪਾਕਿਸਤਾਨ ਨਾਲ ਕੋਈ ਸੰਬੰਧ ਰੱਖਣਾ ਨਹੀਂ ਚਾਹੁੰਦੇ।
ਹੂੰ
ਜਲ ਸਮਝੌਤਾ ਵੀ ਬੰਦ, ਲਾਂਘਾ ਵੀ ਬੰਦ, ਵਪਾਰ ਵੀ ਬੰਦ। ਬਸ ਇਹ ਇਹਨਾਂ ਨੂੰ ਜਥਾ ਦਿਖਦਾ ਵੀ ਪਾਕਿਸਤਾਨ ਦੇ ਨਾਲ ਕਿਤੇ Punjab ਦੇ ਲੋਕ ਜਿਹੜੇ ਆ, ਸਿੱਖ ਭਾਈਚਾਰਾ ਜਿਹੜਾ ਆ, ਉਹ ਕਿਸੇ ਤਰੀਕੇ ਨਾਲ ਜਾ ਕੇ ਨਾ ਦਰਸ਼ਨ ਨਾ ਕਰੇ ਆਉਣ, ਜਾ ਕੇ ਉੱਥੇ ਗੁਰਪੁਰਬ ਨਾ ਮਨਾ ਕੇ ਆ ਜਾਣ।
ਬਿਲਕੁਲ, ਜਦੋਂ ਹਮਲਾ ਹੁੰਦਾ ਹੈ, ਜਿਹੜੀ ਅੱਤਵਾਦੀ ਧਿਰ ਨੇ ਕੀਤਾ, ਉਦੋਂ ਪਾਕਿਸਤਾਨੀ ਅੱਤਵਾਦੀ ਹੁੰਦੇ ਨੇ। ਪਾਕਿਸਤਾਨ ਖਿਲਾਫ ਜਿਸ ਤਰ੍ਹਾਂ ਚੱਲੀਆਂ ਨਿਊਜ਼, ਜਿਸ ਤਰ੍ਹਾਂ ਨੈਸ਼ਨਲ ਮੀਡੀਆ ਨੇ ਚਲਾਇਆ, ਉਹ ਤਾਂ ਸਾਡੇ ਦੁਸ਼ਮਣ ਨੇ। ਫਿਰ ਤੁਸੀਂ ਦੁਸ਼ਮਣਾਂ ਦੇ ਨਾਲ ਖੇਡਾਂ ਖੇਡਦੇ ਹੋ ਜਾ ਕੇ, ਤੇ ਜਵਾਬਦੇਹੀ ਤਾਂ ਤੁਹਾਡੀ ਬਣਦੀ ਹੈ ਨਾ।
ਖੇਡਾਂ ਤਾਂ ਖੇਡਦੇ ਇੱਕ ਪਾਸੇ ਆ, ਉਹਨਾਂ ਦੇ ਨਾਲ ਹੱਥ ਵੀ ਮਿਲਾਉਂਦੇ ਆ, ਫਿਰ ਉਹ ਚੰਗੇ ਬਣ ਜਾਂਦੇ ਆ, ਫਿਰ ਦੋਸਤ ਬਣ ਜਾਂਦੇ ਆ।
ਹੂੰ ਹੂੰ
ਜਦੋਂ ਉਹਨਾਂ ਦੇ ਨਾਲ ਹੱਥ ਮਿਲਾਉਂਦੇ ਆ ਫਿਰ ਉਹ ਦੋਸਤ ਬਣ ਗਏ, ਜਦੋਂ ਉਹਨਾਂ ਨਾਲ ਮੁਕਾਬਲਾ ਕਰਨਾ ਫਿਰ ਅੱਤਵਾਦੀ ਬਣ ਜਾਂਦੇ ਆ।
ਸ਼ੇਰਗਿੱਲ ਸਾਹਿਬ, ਇੱਕ ਸਵਾਲ ਅਕਸਰ ਹੀ ਰਹਿੰਦਾ ਹੈ, ਇੱਕ ਸਵਾਲ ਅਕਸਰ ਹੀ ਰਹਿੰਦਾ ਹੈ, ਪਤਾ ਨਹੀਂ ਇਹ ਸਮਾਂ ਹੈ ਕਿ ਨਹੀਂ, ਪਰ ਮੇਰੇ ਮਾਈਂਡ 'ਚ ਇੱਕ ਸਵਾਲ ਆਉਂਦਾ ਹੈ। 15 ਅਗਸਤ 1947 ਨੂੰ ਸਾਨੂੰ ਆਜ਼ਾਦੀ ਮਿਲੀ, ਹਰ ਸਾਲ ਅਸੀਂ ਆਜ਼ਾਦੀ ਦਿਹਾੜਾ ਮਨਾਉਂਦੇ ਹਾਂ, ਪਰ ਅਕਸਰ ਹੀ ਅਸੀਂ ਵੇਖਦੇ ਹਾਂ ਕਿ ਆਜ਼ਾਦੀ ਦਿਹਾੜੇ ਤੋਂ ਹਫ਼ਤਾ ਪਹਿਲਾਂ, 2-4 ਦਿਨ ਪਹਿਲਾਂ ਫਿਲਮਾਂ ਦਿਖਾਣੀਆਂ ਸ਼ੁਰੂ ਹੋ ਜਾਂਦੀਆਂ ਨੇ ਦੇਸ਼ ਭਗਤੀ ਦੀਆਂ।
ਟੈਲੀਵਿਜ਼ਨ ਤੇ। ਬਿਲਕੁਲ।
ਪਰ ਲੋਕ ਅਕਸਰ ਸਵਾਲ ਕਰਦੇ ਨੇ ਕਿ ਇਹ ਫਿਲਮਾਂ ਜ਼ਿਆਦਾਤਰ ਉਹਨਾਂ ਦਾ ਥੀਮ ਹੁੰਦਾ ਭਾਰਤ ਪਾਕਿਸਤਾਨ ਦੀ ਜੰਗ, ਆਜ਼ਾਦੀ ਤਾਂ ਸਾਨੂੰ, ਤੁਹਾਨੂੰ ਜਾਂ ਉਸ ਸਮੇਂ ਪਾਕਿਸਤਾਨ ਜਦੋਂ ਨਹੀਂ ਬਣਿਆ ਸੀ, ਆਜ਼ਾਦੀ ਤਾਂ ਸਾਨੂੰ ਗੋਰਿਆਂ ਤੋਂ ਮਿਲੀ ਸੀ।
ਜੀ। ਹਾਂ, ਪਾਕਿਸਤਾਨ ਵੀ ਉਦੋਂ ਗੁਲਾਮ ਸੀਗਾ।
ਬਿਲਕੁਲ। ਆਜ਼ਾਦੀ ਤੋਂ ਬਾਅਦ ਅਸੀਂ ਆਜ਼ਾਦੀ ਦਿਹਾੜਾ ਮਨਾਉਂਦੇ ਹਾਂ ਤੇ ਸਾਡਾ ਇਤਿਹਾਸਕ ਜੇ ਤੁਸੀਂ ਦਿਖਾਣਾ ਤੇ ਫਿਲਮਾਂ ਵਿਖਾਓ ਨਾ ਗੋਰਿਆਂ ਦੇ ਉਸ ਆਜ਼ਾਦੀ ਤੋਂ ਪਹਿਲਾਂ ਦੇ ਗੁਲਾਮੀ ਦੇ ਸਮੇਂ ਦੀ, ਕਿਹਨੇ ਆਜ਼ਾਦੀ ਲਈ।
ਗੋਰਿਆਂ ਤੋਂ ਆਜ਼ਾਦ ਹੋਇਆਂ ਦੀ ਫਿਲਮਾਂ ਦਿਖਾ ਲਓ, ਕਿਹਨੇ ਆਜ਼ਾਦੀ ਲਈ ਹੈ।
ਦਿਖਾਓ ਪੰਜਾਬੀਆਂ ਦਾ ਯੋਗਦਾਨ, ਦਿਖਾਓ ਹਰ ਧਰਮ ਦਾ ਯੋਗਦਾਨ, ਦਿਖਾਓ ਨਾ ਸਾਰਿਆਂ ਦਾ ਯੋਗਦਾਨ।
ਅਸੀਂ ਦਿਖਾਲਦੇ ਹਾਂ 71 ਦੀ ਜੰਗ, ਅਸੀਂ ਦਿਖਾਲਦੇ ਹਾਂ 65 ਦੀ ਜੰਗ, ਅਸੀਂ ਦਿਖਾਲਦੇ ਹਾਂ 62 ਦੀ ਜੰਗ।
ਬਿਲਕੁਲ। ਕਿਉਂ? ਆਜ਼ਾਦੀ ਸਾਨੂੰ ਗੋਰਿਆਂ ਤੋਂ ਮਿਲੀ।
ਪਾਕਿਸਤਾਨ ਦੇ ਖਿਲਾਫ ਜ਼ਿਆਦਾ ਭੜਕਾਹਟ ਵਾਲੀਆਂ ਫਿਲਮਾਂ ਦਿਖਾਲਦੇ ਆ, ਜਦ ਕਿ ਚਾਹੀਦਾ ਦਿਖਾਲਣਾ ਇਹ ਆ ਵੀ ਆਜ਼ਾਦੀ ਕਿਵੇਂ ਮਿਲੀ ਆ, ਆਜ਼ਾਦੀ ਦੇ ਵਿੱਚ ਪੰਜਾਬੀਆਂ ਦਾ ਯੋਗਦਾਨ ਕਿੰਨਾ ਸੀਗਾ, ਜ਼ਿਆਦਾ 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 ਸ਼ਹੀਦੀਆਂ Punjab ਦੇ ਲੋਕਾਂ ਨੇ ਪਾਈਆਂ, ਉਹ ਦਿਖਾ ਲਓ ਤੇ ਸਭ ਤੋਂ ਵੱਧ ਸ਼ਹੀਦੀਆਂ ਕਿਹਨੇ ਪਾਈਆਂ, ਕੌਣ ਯੋਗਦਾਨ ਦੇਣ ਵਾਲਾ ਜ਼ਿਆਦਾ ਸੀਗਾ।
ਕਿਉਂ? ਦੱਸੋ ਕੌਣ ਸੀ ਸ਼ਹੀਦ ਆਜ਼ਮ ਭਗਤ ਸਿੰਘ, ਦੱਸੋ ਕਿੱਦਾਂ ਹੋਇਆ ਸਾਰਾ ਕੁਝ। ਹੂੰ ਹੂੰ ਹੂੰ
Punjab ਦੇ ਵਿੱਚੋਂ 80% ਲੋਕਾਂ ਨੇ ਸ਼ਹੀਦੀਆਂ ਦਿੱਤੀਆਂ, ਉਹ ਦਿਖਾਓ।
ਹੂੰ
ਉਹ ਤਾਂ ਦਿਖਾਲਣੀਆਂ ਨਹੀਂ ਕਿਉਂਕਿ ਫਿਲਮਾਂ ਨਹੀਂ ਬਣੀਆਂ ਉਹਨਾਂ ਤੇ, ਉਹ ਚੀਜ਼ਾਂ ਨਹੀਂ ਦਿਖਾਲਣੀਆਂ ਇਹਨਾਂ ਨੇ।
ਹੂੰ
ਇਹ ਦਿਖਾ ਲੈਣਗੇ 71 ਦੀ ਜੰਗ, ਲੈ ਵੀ ਬਾਰਡਰ ਦਿਖਾ ਦਿੱਤੀ, ਲੈ ਵੀ ਹੋਰ ਜਿਹੜੀ ਪਾਕਿਸਤਾਨ ਬਸ ਨਫ਼ਰਤ ਫੈਲਾਉਣੀ ਪਾਕਿਸਤਾਨ ਦੇ ਖਿਲਾਫ,
ਹੂੰ ਫੈਲਾਣੀ ਹੈ ਤਾਂ ਨਫ਼ਰਤ ਫੈਲਾਣੀ ਹੈ। ਦਿਖਾ ਦੋ ਗਦਰ ਫਿਲਮ, ਲਓ ਜੀ ਇਦਾਂ ਹੋ ਗਿਆ ਇੱਥੇ।
ਗਦਰ ਦਿਖਾਲਣੀ ਹੈ 47 ਦੇ ਵਿੱਚ।
ਜਿਹੜਾ ਅਸਲੀ ਗਦਰ ਸੀ ਆਜ਼ਾਦੀ ਦਾ, ਉਹ ਤਾਂ ਦਿਖਾਇਆ ਨਹੀਂ ਨਾ ਇਹਨਾਂ ਨੇ ਕਦੀ।
ਅਸਲੀ ਚੀਜ਼ ਜਿਹੜੀ ਦਿਖਾਲਣੀ ਨਹੀਂ ਇਹਨਾਂ ਦੇ ਵੀ ਅੰਗਰੇਜ਼ਾਂ ਦੇ ਖਿਲਾਫ ਜੰਗ ਕਿਹਨੇ ਲੜੀ ਸੀ, ਉਹ 1857 ਦੀ ਗਦਰ ਦਿਖਾ ਦਿਓ, ਉਹ ਦਿਖਾ ਲੈਣ ਜਿਹੜੀ ਪਹਿਲੀ ਗਦਰ ਹੋਈ ਸੀ ਜਿਹੜੀ, ਉਹ ਚੀਜ਼ ਨਹੀਂ ਦਿਖਾਲਣੀ ਨੇ।
ਹੂੰ ਹੂੰ ਬਿਲਕੁਲ।
ਮੰਗਲ ਪਾਂਡੇ ਦੀ ਫਿਲਮ ਦਿਖਾ ਲੈਣ ਜਦੋਂ ਅੰਗਰੇਜ਼ਾਂ ਦੇ ਖਿਲਾਫ ਸਭ ਤੋਂ ਪਹਿਲਾਂ ਗਦਰ ਮਚਾਇਆ ਸੀਗਾ, ਉਹ ਚੀਜ਼ ਨਹੀਂ ਦਿਖਾਲਣੀ।
ਹੂੰ ਹੂੰ
ਇਹਨਾਂ ਨੇ ਦਿਖਾਲਣੀ ਆ ਪਾਕਿਸਤਾਨ ਦੇ ਖਿਲਾਫ ਨਫ਼ਰਤ ਫੈਲਾਉਣ ਵਾਲੀ, ਤੇ ਪਾਕਿਸਤਾਨ ਦੇ ਖਿਲਾਫ ਜਿੰਨੀ ਨਫ਼ਰਤ ਫੈਲਦੀ ਆ ਉਹ ਫੈਲਾਈਏ ਤਾਂ ਕਿ ਲੋਕਾਂ ਦੇ ਵਿੱਚ ਪਾਕਿਸਤਾਨ ਦੇ ਖਿਲਾਫ ਜ਼ਿਆਦਾ ਇੱਕ ਕਰੂਰਤਾ ਭਰੀ ਹੋਵੇ ਲੋਕਾਂ ਦੇ ਵਿੱਚ, ਵੀ ਹਾਂ ਵੀ ਪਾਕਿਸਤਾਨ ਨੂੰ ਜੇ ਆਵੇ ਮੋਹਰੇ ਤਾਂ ਅਸੀਂ ਮਾਰ ਸਿੱਟੀਏ ਫੜ ਕੇ, ਵੀ ਪਾਕਿਸਤਾਨ ਦੇ ਨਾਲ ਅਸੀਂ ਐਡਾ ਨਫ਼ਰਤ ਭਰਿਆ ਜਾਵੇ।
ਹੂੰ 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 ਬਿਲਕੁਲ। ਜਦੋਂ ਆਪਰੇਸ਼ਨ ਸਿੰਦੂਰ ਚੱਲਿਆ, ਉਸ ਤੋਂ ਬਾਅਦ ਦੂਜੇ ਮੁਲਕਾਂ ਦਾ ਸਾਨੂੰ ਕਿੰਨਾ ਕੁ ਸਾਥ ਮਿਲਿਆ, ਇਸ ਨੂੰ ਲੈ ਕੇ ਵੀ ਸ਼ੇਰਗਿੱਲ ਸਾਹਿਬ ਲਗਾਤਾਰ ਵਿਵਾਦ ਨੇ, ਕਿਉਂਕਿ ਆਪਣੇ ਜੋ ਭੇਜਣੇ ਪਏ ਡੈਲੀਗੇਟਸ ਭੇਜਣੇ ਪਏ ਦੂਜੇ ਦੇਸ਼ਾਂ ਨੂੰ ਦੱਸਣ ਦੇ ਲਈ, ਹਨਾ, ਦੂਸਰੇ ਦੇਸ਼ਾਂ ਨੂੰ ਦੱਸਣ ਦੇ ਲਈ ਅਸੀਂ ਕੀ ਸੀ, ਸਾਡਾ ਕੀ ਸਟੈਂਡ ਸੀ, ਉਹ ਕੀ ਨੇ ਤੇ ਉਹਨਾਂ ਦਾ ਕੀ ਸਟੈਂਡ ਹੈ।
ਜਾ ਕੇ ਮਨਾਉਣਾ ਪਿਆ, ਦਰਸਣਾ ਪਿਆ ਸਾਨੂੰ।
ਉਸ ਤੋਂ ਬਾਅਦ ਵੀ ਅੱਜ ਦੀ ਡੇਟ ਦੇ ਵਿੱਚ ਉਹ ਦੇਸ਼ ਦੀ ਦੁਨੀਆ ਦੇ ਵਿੱਚ ਕੀ ਸਾਖ ਹੈ, ਸਾਡੀ ਕੀ ਸਾਖ ਹੈ, ਸਭ ਨੂੰ ਕਲੀਅਰ ਹੈ। ਕਿਸੇ ਤਰ੍ਹਾਂ ਦਾ ਵਹਿਮ ਭਰਮ ਦੇ ਵਿੱਚ ਅਸੀਂ ਨਹੀਂ ਹੈਗੇ।
ਬਿਲਕੁਲ ਬਿਲਕੁਲ,
ਉਸ ਸਮੇਂ ਜਦੋਂ ਬਿਆਨ ਆਉਂਦੇ ਸੀ, ਉਸ ਸਮੇਂ ਤਾਂ ਸਾਰੇ ਪਾਰਟੀਆਂ ਇੱਕ ਹੋ ਗਈਆਂ, ਸਰਬ ਪਾਰਟੀ ਇੱਕ ਹੋ ਕੇ ਡੈਲੀਗੇਟਸ ਗਏ ਨੇ ਤੁਹਾਡੇ।
ਸਾਰਿਆਂ ਨੇ ਸਮਰਥਨ ਦਿੱਤਾ, ਸਾਰਿਆਂ ਨੇ ਸਮਰਥਨ ਦਿੱਤਾ ਸੀਗਾ।
ਜਦੋਂ ਹੁਣ ਤੁਹਾਡੀ ਕ੍ਰਿਕਟ ਨੂੰ ਲੈ ਕੇ ਤੁਸੀਂ ਫੈਸਲਾ ਲੈਣਾ ਸੀ, ਕੀ ਤੁਸੀਂ ਸਰਬ ਪਾਰਟੀ ਤੋਂ ਇਜਾਜ਼ਤ ਲਈ? ਕੀ ਤੁਸੀਂ ਕੋਈ ਮੀਟਿੰਗ ਕਰਕੇ ਸੋਚਣ ਦੀ ਕੋਸ਼ਿਸ਼ ਕੀਤੀ ਬਈ ਦੇਸ਼ ਦੇ ਵਿੱਚ ਕੀ ਹੈ?
ਇਸ ਮਾਮਲੇ 'ਚ ਇਹਨਾਂ ਨੇ ਕੋਈ ਜ਼ਰੂਰੀ ਸਮਝਿਆ ਹੀ ਨਹੀਂ ਕਿ ਅਸੀਂ ਕ੍ਰਿਕਟ ਖੇਡਣੀ ਆ ਤੇ ਕੀ ਕੀਤਾ ਜਾਵੇ, ਤੇ ਕ੍ਰਿਕਟ ਖੇਡੀਏ ਕਿ ਨਾ ਖੇਡੀਏ।
ਹੂੰ
ਇਹਨਾਂ ਨੇ ਆਪਣਾ ਇੱਕ ਤਰਫਾ ਫੈਸਲਾ ਕਰ ਲਿਆ। ਤੇ ਜਦੋਂ ਪਹਿਲਗਾਮ ਹਮਲੇ ਤੋਂ ਬਾਅਦ ਆਪਰੇਸ਼ਨ ਸਿੰਦੂਰ ਕਰਨਾ ਸੀਗਾ, ਉਦੋਂ ਇਹਨਾਂ ਨੇ ਕੋਈ ਫੈਸਲਾ ਲਿਆ ਸੀ?
ਹੂੰ ਹੂੰ
ਉਦੋਂ ਕੀਤੀ ਸੀ ਇਹਨਾਂ ਨੇ? ਉਦੋਂ ਵੀ ਤਾਂ ਇਹਨਾਂ ਨੇ ਫੌਜ ਨੂੰ ਫ੍ਰੀ ਹੈਂਡ ਦੇ ਦਿੱਤਾ ਸੀਗਾ ਅਸੀਂ ਬਦਲਾ ਲੈਣਾ ਆ।
ਹੂੰ ਹੂੰ
ਉਦੋਂ ਸਾਰੀਆਂ ਪਾਰਟੀਆਂ ਨੇ ਇਕਜੁੱਟ ਹੋ ਕੇ ਕਹਿਤਾ ਸੀਗਾ ਵੀ ਅਸੀਂ ਜੋ ਕਰਾਂਗੇ ਉਹ ਸਹੀ ਤਰ੍ਹਾਂ ਕਰਾਂਗੇ, ਅਸੀਂ ਪਾਕਿਸਤਾਨ ਦੇ ਖਿਲਾਫ ਬਦਲਾ ਲੈਣਾ ਆ। ਕੀ ਕਰਨਾ ਸੀਗਾ ਉਹ ਤਾਂ ਚਲੋ ਫੌਜ ਦੇ ਨਾਲ ਇੱਕ ਕੋਡ ਹੁੰਦਾ ਆ, ਉਹ ਦੱਸਣ ਵਾਲਾ ਗੱਲ ਵੀ ਨਹੀਂ ਹੁੰਦੀ ਆ, ਪਰ ਉਹਦਾ ਸਮਰਥਨ ਜ਼ਰੂਰ ਇਹਨਾਂ ਨੂੰ ਸਾਰੀਆਂ ਪਾਰਟੀਆਂ ਵੱਲੋਂ ਮਿਲਿਆ ਵੀ ਜੋ ਤੁਸੀਂ ਕਰਤਾ ਠੀਕ ਕੀਤਾ, ਕਿਉਂਕਿ ਉਹਦੇ ਨਾਲ ਫੌਜ ਦਾ ਮਨੋਬਲ ਡਿੱਗਦਾ ਹੁੰਦਾ।
ਹੂੰ ਹੂੰ
ਪਰ ਇੰਨਾ ਕੁਝ ਕਰਕੇ ਜਦੋਂ ਤੁਸੀਂ ਹੁਣ ਫੇਰ ਉਸੇ ਦੁਸ਼ਮਣ ਦੇ ਨਾਲ ਹੱਥ ਮਿਲਾ ਕੇ ਕ੍ਰਿਕਟ ਖੇਡ ਰਹੇ ਆ। ਕੀ ਤੁਸੀਂ ਦੇਸ਼ ਨੂੰ ਪੁੱਛਿਆ?
ਮੈਨੂੰ ਤਾਂ ਖਿਡਾਰੀਆਂ ਤੇ ਵੀ
ਕੀ ਤੁਸੀਂ ਪਹਿਲਗਾਮ ਹਮਲੇ ਦੇ ਪੀੜਤਾਂ ਨੂੰ ਪੁੱਛਿਆ ਕਿ ਅਸੀਂ ਉਸੇ ਦੇਸ਼ ਦੇ ਨਾਲ ਦੁਬਾਰਾ ਕ੍ਰਿਕਟ ਖੇਡਣ ਜਾ ਰਹੇ ਆ, ਤੁਹਾਡੀ ਕੀ ਰਾਏ ਆ ਵੀ ਅਸੀਂ ਉਸ ਕ੍ਰਿਕਟ ਖੇਡੀਏ ਕਿ ਨਾ ਖੇਡੀਏ?
ਬਿਲਕੁਲ।
ਕੀ ਤੁਹਾਡੇ ਮਨਾਂ ਨੂੰ ਠੇਸ ਪਹੁੰਚੇਗੀ ਕਿ ਨਹੀਂ ਪਹੁੰਚੇਗੀ? ਉਹ ਅੱਜ ਵੀ ਪੀੜਤ ਆ। ਕੱਲ ਸਾਰੇ ਦੇਸ਼ ਵਿੱਚ ਥਾਂ ਥਾਂ ਤੇ ਪ੍ਰਦਰਸ਼ਨ ਹੋਏ ਆ, ਰੋਸ ਮੁਜ਼ਾਹਰੇ ਹੋਏ ਆ, ਪੁਤਲੇ ਸਾੜੇ ਗਏ ਆ, ਇਹਨਾਂ ਦੇ BCCI ਦੇ ਪੁਤਲੇ ਸਾੜੇ ਗਏ ਆ। ਤੇ ਤੁਸੀਂ ਇਹ ਗਲਤ ਕੀਤਾ।
ਮੈਨੂੰ ਤਾਂ ਸ਼ੇਰਗਿੱਲ ਸਾਹਿਬ ਖਿਡਾਰੀਆਂ ਤੇ ਵੀ ਆਂਦਾ ਹੈ। ਮੈਂ ਖਿਡਾਰੀਆਂ ਦੇ ਬਿਆਨ ਪੜ੍ਹ ਰਹੀ ਸੀ, ਲਿਖ ਰਹੀ ਸੀ, ਅਸੀਂ ਪਹਿਲਗਾਮ ਦੇ ਵਿੱਚ ਜੋ ਪੀੜਤ ਹੋਈਆਂ ਜਿਹੜੀਆਂ ਸਾਡੀਆਂ ਭੈਣਾਂ ਦੇ ਸੁਹਾਗ ਉਜੜੇ, ਅਸੀਂ ਉਹਨਾਂ ਦੇ ਨਾਲ ਹਾਂ, ਪਰ ਇਹ ਖੇਡ ਹੈ, ਏਦਾਂ ਓਦਾਂ XYZ। Shergill ਸਾਹਿਬ, ਇਹਨਾਂ ਦੇ ਨਾਲ ਉਹਨਾਂ ਦੇ ਬੰਦੇ ਵਾਪਸ ਆ ਗਏ।
ਨਹੀਂ, ਫਿਰ ਸਾਰਿਆਂ ਨੂੰ ਇੱਕੋ ਰਸਤੇ 'ਚ ਰੱਖੋ ਨਾ।
ਦੂਸਰੀ ਗੱਲ, ਤੁਸੀਂ ਕਿਵੇਂ ਨਾਲ ਹੋ ਮੈਨੂੰ ਦੱਸੋ ਸ਼ੇਰਗਿੱਲ ਸਾਹਿਬ, ਕਿਵੇਂ ਨਾਲ ਨੇ ਇਹ ਲੋਕ?
ਤੁਸੀਂ ਖੇਡਾਂ ਦੇ ਨਾਲ ਠੀਕ ਹੈ, ਪਹਿਲਗਾਮ ਦੇ ਨਾਲ ਤੁਸੀਂ ਕਹਿ ਦਿੱਤਾ, ਸਾਡੇ ਅਸੀਂ ਜ਼ੋਰ ਸ਼ੋਰ ਨਾਲ ਆਇਆ ਸੀ, ਹਮ ਤੋਂ ਨਹੀਂ ਚੱਲਣੇ ਦੇਂਗੇ ਦਿਲਜੀਤ ਕੀ ਫਿਲਮ, ਹਮ ਤੋਂ ਦਿਲਜੀਤ ਕੋ ਬਾਰਡਰ ਸੇ ਵੀ ਨਿਕਾਲेंगे।
26 ਬੰਦਿਆਂ ਦੇ ਘਰ ਦੇ ਬੰਦੇ ਚਲੇ ਗਏ, ਕੀ ਨਾਲ ਹੈ ਇਹ ਲੋਕ? ਕਰ ਦੋ ਬੈਨ ਇਹਨਾਂ ਨੂੰ। ਨਿਕਾਲ ਦੋ।
ਉਹ ਤਾਂ ਬਾਰਡਰ ਦੇ ਫਿਲਮ ਵਾਲੇ ਪ੍ਰੋਡਿਊਸਰ ਸੀਗੇ ਵੀ ਸਾਡੀ ਤਾਂ ਸ਼ੂਟਿੰਗ ਮੁਕੰਮਲ ਹੋ ਗਈ, ਅਸੀਂ ਕੱਢ ਨਹੀਂ ਸਕਦੇ, ਤਾਂ ਕਰਕੇ ਉਹਦਾ ਬਚਾਅ ਹੋ ਗਿਆ, ਨਹੀਂ ਤੇ ਇਹਨਾਂ ਨੇ ਤਾਂ ਪੂਰਾ ਜ਼ੋਰ ਲਾਇਆ ਸੀਗਾ।
ਦਲਜੀਤ ਦੀ ਪਰਸਨੈਲਿਟੀ ਤੁਹਾਡੀ ਇੱਕ ਦੋ ਫਿਲਮਾਂ ਤੇ ਨਹੀਂ ਹੈ। ਉਹ ਵੀ ਤਾਂ ਕਿਉਂਕਿ ਉਹ ਸ਼ੇਰਗਿੱਲ ਸਾਹਿਬ, ਉਹ ਵੀ ਤਾਂ ਕਿਉਂਕਿ ਉਹ ਵੱਡੇ ਬੈਨਰ ਦੀ ਫਿਲਮ ਆ ਜੀ, ਹੁਣ ਤੁਸੀਂ ਕੁਝ ਕਰ ਨਹੀਂ ਸਕਦੇ।
ਉਹ ਤਾਂ ਉਹਨਾਂ ਦੀ ਸ਼ੂਟਿੰਗ ਤਕਰੀਬਨ ਮੁਕੰਮਲ ਹੋ ਚੁੱਕੀ ਸੀ 80%, ਇਸ ਕਰਕੇ ਉਹਨਾਂ ਨੇ ਕਿਹਾ ਵੀ ਹੁਣ ਨਹੀਂ ਅਸੀਂ ਕੁਝ ਕਰ ਸਕਦੇ।
ਮੈਨੂੰ ਲੱਗਦਾ ਇਹ ਤਾਂ ਦਲਜੀਤ ਦੀ ਵੀ ਕੋਈ ਮਜਬੂਰੀ।
ਇਹਨਾਂ ਨੇ ਤਾਂ ਪੂਰੀ ਕੋਸ਼ਿਸ਼, ਇੱਕ ਪੰਜਾਬੀ ਹੋਣ ਦੇ ਨਾਤੇ, ਉਹਦੇ ਸਿਰ ਤੇ ਪੱਗ ਬੰਨੀ ਹੋਣ ਦੇ ਨਾਤੇ ਇਹਨਾਂ ਨੂੰ ਨਫ਼ਰਤ ਆ ਕਿ ਉਸ ਬੰਦੇ ਨੂੰ ਇਸ ਬਾਲੀਵੁੱਡ ਦੀ ਫਿਲਮ ਚੋਂ ਕੱਢਿਆ ਜਾਵੇ।
ਮੈਨੂੰ ਲੱਗਦਾ ਹੈ ਸ਼ੇਰਗਿੱਲ ਸਾਹਿਬ, ਪਤਾ ਨਹੀਂ
ਇਹ ਨਫ਼ਰਤ ਹੀ ਤਾਂ ਕਰਦੇ ਆ ਪੰਜਾਬੀ ਹੋਣ ਕਰਕੇ।
ਜਿਸ ਤਰ੍ਹਾਂ ਦੀ ਜਿਹੜੀ ਵੀ ਉਹ ਬਾਰਡਰ 2 ਬਣ ਰਹੀ ਹੈ, ਮੈਨੂੰ ਲੱਗਦਾ ਜੇਕਰ ਦਲਜੀਤ ਦੀ ਵੀ ਕੋਈ ਮਜਬੂਰੀ ਜਾਂ ਕੰਟਰੈਕਟ ਵਾਲੀ ਮਜਬੂਰੀ ਨਾ ਹੁੰਦੀ ਤਾਂ ਮੈਨੂੰ ਲੱਗਦਾ ਦਲਜੀਤ ਖੁਦ ਕਹਿ ਦਿੰਦਾ ਕਿ ਜਾਓ, ਮੈਂ ਨਹੀਂ ਤੁਹਾਡੀ ਫਿਲਮ ਕਰਦਾ।
ਹੁਣ ਕਿਉਂ ਨਹੀਂ ਬੋਲੇ ਇਹ?
ਦਲਜੀਤ ਨੂੰ ਫਿਲਮਾਂ ਦੀ ਅੱਜ ਦੀ ਡੇਟ ਦੇ ਵਿੱਚ ਇਹਨਾਂ ਦੀ ਲੋੜ ਨਹੀਂ ਹੈ, ਉਹਨੂੰ ਨਹੀਂ ਜ਼ਰੂਰਤ ਹੈ ਕਿ ਤੁਹਾਡੀਆਂ ਇੰਨੀਆਂ ਗੱਲਾਂ ਸੁਣ ਕੇ ਤਾਂ ਇੱਕ ਤਾਂ ਉਹਨੇ ਪਹਿਲਾਂ ਉਹਦਾ ਨੁਕਸਾਨ ਹੋਇਆ, ਉਸ ਤੋਂ ਬਾਅਦ ਤੁਸੀਂ ਉਹਨੂੰ ਜਲੀਲ ਕਰਨ ਦੀ ਕੋਸ਼ਿਸ਼ ਕਰੋ ਵੀ ਹਾਂ ਅਸੀਂ ਤੁਹਾਨੂੰ ਬੈਨ ਕਰ ਦਾਂਗੇ, ਅਸੀਂ ਐ ਕਰ ਦਾਂਗੇ।
ਘਾਟ ਨਹੀਂ ਹੈਗੀ, ਘਾਟ ਨਹੀਂ ਹੈਗੀ ਉਹਨੂੰ ਘਾਟ ਨਹੀਂ ਹੈਗੀ ਫਿਲਮਾਂ ਦੀ। ਉਹਦੇ ਦੇਸ਼ ਧਰੋਹ ਤੱਕ ਕਿਹਾ ਗਿਆ, ਉਹਨੂੰ ਕਿਹਾ ਗਿਆ ਇਹ ਦੇਸ਼ ਨੂੰ ਪ੍ਰੇਮ ਨਹੀਂ ਕਰਦਾ, ਪਹਿਲਾਂ ਇਹ ਜਿੱਥੇ ਜਾਂਦਾ ਦੇਸ਼ ਦੇ ਖਿਲਾਫ ਬੋਲਦਾ ਆ, ਇਹ ਫਲਾਨਾ ਬੋਲਦਾ ਆ, ਵੱਖਰੇ ਤੌਰ ਤੇ ਪ੍ਰਚਾਰ ਕਰਦਾ ਆ।
ਨਹੀਂ, ਜਿਹੜੇ ਲੋਕ ਬਾਲੀਵੁੱਡ 'ਚ ਕੰਮ ਨਹੀਂ ਕਰਦੇ ਉਹ ਜੀਂਦੇ ਨਹੀਂ, ਉਹ ਰੋਟੀ ਨਹੀਂ ਖਾਂਦੇ, ਉਹ ਮਰ ਗਏ ਦੁਨੀਆ ਦੇ ਉੱਤੋਂ ਨਾ ਦੇਣ ਕੰਮ।
ਉਹਦਾ ਆਪਣਾ ਪ੍ਰਚਾਰ, ਆਪਣਾ ਬਹੁਤ ਵਧੀਆ ਪ੍ਰੋਗਰਾਮ ਚੱਲਦੇ ਆ।
ਬਿਲਕੁਲ, ਇਹ ਕਈ ਲੋਕਾਂ ਨੂੰ ਵਹਿਮ ਹੁੰਦੇ ਨੇ, ਸਮੇਂ ਦੇ ਉੱਪਰ ਮੁੱਦੇ ਦੇ ਉੱਪਰ ਸੋਚ ਕੇ ਰਿਐਕਟ ਕਰਨਾ ਚਾਹੀਦਾ।
ਮਤਲਬ ਗੱਲ ਇੱਥੇ ਆ, ਫਿਰ ਉੱਥੇ ਆ ਜਾਂਦੀ ਨਾ, ਪੰਜਾਬੀ ਹੋਣ ਦੇ ਨਾਤੇ ਉਹਦਾ ਵਿਰੋਧ ਕੀਤਾ ਗਿਆ ਔਰ ਉਹਦੀਆਂ ਫਿਲਮਾਂ ਰੋਕਣ ਦੀ ਕੋਸ਼ਿਸ਼ ਕੀਤੀ ਗਈ, ਉਹਨੂੰ ਆਉਣ ਵਾਲੀਆਂ ਫਿਲਮਾਂ ਦੇ ਵਿੱਚੋਂ ਕੰਮ ਕਰਨ ਤੋਂ ਰੋਕਣ ਦੀ ਕੋਸ਼ਿਸ਼ ਕੀਤੀ ਗਈ। ਪਰ ਕੱਲ ਜਿਹੜੇ ਉਹ ਫੈਡਰੇਸ਼ਨ ਵਾਲੇ ਜਿਹੜੇ ਆ, ਫਿਲਮ ਫੈਡਰੇਸ਼ਨ ਵਾਲੇ, ਉਹ ਕਿੱਥੇ ਸੀਗੇ?
ਅਰੇ ਇੱਕ ਉਹ ਫਾਰਮੈਲਿਟੀ ਕਰ ਦਿੰਦੇ, ਇਤਰਾਜ਼ ਦਾ ਇੱਕ ਬਿਆਨ ਹੀ ਦੇ ਦਿੰਦੇ।
ਕੱਲ ਕਿਉਂ ਨਹੀਂ ਬੋਲੇ ਉਹ? ਕੱਲ ਉਹਨਾਂ ਨੇ ਕਿਉਂ ਨਹੀਂ ਝੰਡਾ ਚੁੱਕਿਆ ਉਹ? ਉਹਨਾਂ ਨੇ ਜਰਾ ਵੀ ਬਿਆਨ ਦੇ ਦੇਣਾ ਚਾਹੀਦਾ ਸੀਗਾ ਵੀ ਕੇਂਦਰ ਸਰਕਾਰ ਇਹ ਸਹੀ ਨਹੀਂ ਕਰ ਰਹੀ ਆ, ਇਹ ਮੈਚ ਨਹੀਂ ਹੋਣਾ ਚਾਹੀਦਾ ਸੀਗਾ। ਹਾਲਾਂਕਿ ਹਰਭਜਨ ਸਿੰਘ ਫਿਰ ਵੀ ਬੋਲਿਆ ਕਿ ਨਹੀਂ, ਇਹ ਮੈਚ ਨਹੀਂ ਹੋਣਾ ਚਾਹੀਦਾ ਸੀਗਾ, ਪਰ ਕਈਆਂ ਨੇ ਰਲੇ ਮਿਲੇ ਬਿਆਨ ਦਿੱਤੇ ਆ, ਨਹੀਂ ਮੈਚ ਵੀ ਹੋਣਾ ਚਾਹੀਦਾ ਆ, ਫਿਲਮਾਂ ਵੀ ਚੱਲਣੀਆਂ ਚਾਹੀਦੀਆਂ। ਇੱਕ ਪਾਸੜ ਫਿਰ ਵੀ ਕਈਆਂ ਨੇ ਨਹੀਂ ਕੀਤਾ।
ਚਲੋ ਫਿਰ ਗੁਰਦੁਆਰਾ ਸਾਹਿਬ ਗੁਰੂ ਧਾਮਾਂ ਦੇ ਦਰਸ਼ਨਾਂ ਦੇ ਲਈ ਜੱਥੇ ਵੀ ਜਾਣੇ ਚਾਹੀਦੇ।
ਫਿਰ ਤਾਂ ਜਥਾ ਵੀ ਜਾਣਾ ਚਾਹੀਦਾ, ਫਿਰ ਜਥਾ ਵੀ ਜਾਣਾ ਚਾਹੀਦਾ।
ਹੂੰ
ਫਿਰ ਜਥੇ ਦੇ ਵਿੱਚ ਕੀ ਇਤਰਾਜ਼ ਆ ਤੁਹਾਨੂੰ ਵੀ?
ਹੂੰ
ਜਥਾ ਜਾ ਕੇ ਜੇ ਉੱਥੇ ਗੁਰਧਾਮਾਂ ਦੇ ਦਰਸ਼ਨ ਕਰਿਆ ਆਊਗਾ ਤਾਂ ਤੁਹਾਨੂੰ ਕੀ ਇਤਰਾਜ਼ ਆ?
ਹੂੰ ਹੂੰ ਹੂੰ
ਉੱਥੇ ਜਾ ਕੇ ਜੋੜਦਾ ਹੀ ਆ। ਧਰਮ ਜਿਹੜਾ ਆ ਇਹ ਲੋਕਾਂ ਨੂੰ ਜੋੜਦਾ ਆ, ਤੋੜਦਾ ਥੋੜੀ ਆ। ਤੇ ਜੇ ਜੋੜਨ ਵਾਲਾ ਕੰਮ ਕਰੂਗਾ,
ਖਾਸ ਕਰ ਸਿੱਖ ਧਰਮ ਜਿਸ ਦੇ ਬਾਰੇ ਤੁਸੀਂ ਖੁਦ ਬਿਆਨ ਦਿੰਦੇ ਹੋ।
ਜੇ ਕ੍ਰਿਕਟ ਤੁਹਾਨੂੰ ਜੋੜਦੀ ਆ ਤੇ ਧਰਮ ਕਿਹੜਾ ਤੋੜਦਾ ਆ?
ਹੂੰ ਹੂੰ ਹੂੰ
ਧਰਮ ਵੀ ਤਾਂ ਜੋੜਦਾ ਹੀ ਆ, ਤੇ ਇਹਨਾਂ ਨੂੰ ਵੀ ਜਾਣ ਦੇਣਾ ਚਾਹੀਦਾ। ਇਹਨਾਂ ਨੂੰ ਕਿਉਂ ਰੋਕੀ ਜਾਂਦੇ ਫਿਰ ਤੁਸੀਂ?
ਬਿਲਕੁਲ। ਸੋ ਕੇਂਦਰ ਸਰਕਾਰ ਨੂੰ ਆਪਣੇ ਫੈਸਲੇ ਤੇ ਮੁੜ ਵਿਚਾਰ ਕਰਨਾ ਚਾਹੀਦਾ ਹੈ, ਕਿਉਂਕਿ ਅਗਲੇ ਸਮਿਆਂ ਦੇ ਵਿੱਚ ਗੁਰਪੁਰਬ ਵੀ ਹੈ, ਸ਼ਹੀਦੀ ਸ਼ਤਾਬਦੀ ਵੀ ਹੈ, ਪਾਕਿਸਤਾਨ ਦੇ ਵਿੱਚ ਸਾਡੇ ਸਿੱਖਾਂ ਦੇ ਜੋ ਬਿਲਕੁਲ, ਅਜਿਹੇ ਦੇ ਵਿੱਚ ਧਰਮ ਦੇ ਉੱਪਰ ਸਿਆਸਤ ਨਹੀਂ ਹੋਣੀ ਚਾਹੀਦੀ।
ਬਹੁਤ ਜ਼ਿਆਦਾ ਗੁਰਧਾਮ ਆ ਉੱਥੇ।
ਜੇਕਰ ਦੋ ਮੁਲਕਾਂ ਦੇ ਵਿੱਚ, ਕਿਉਂਕਿ ਉਹ ਸਾਡਾ ਗੁਆਂਢ ਆ ਸ਼ੇਰਗਿੱਲ ਸਾਹਿਬ, ਤੁਸੀਂ ਬਦਲ ਨਹੀਂ ਸਕਦੇ।
ਸਿੱਧੀ ਗੱਲ ਆ, ਜੇ ਤੁਸੀਂ ਕ੍ਰਿਕਟ ਖੇਡ ਲਈ ਆ, ਹੁਣ ਕ੍ਰਿਕਟ ਦੇ ਮੈਚ ਹੋ ਗਏ ਆ, ਤੇ ਫਿਰ ਆਉਣ ਵਾਲੇ ਸਮੇਂ ਦੇ ਵਿੱਚ ਕੁਝ ਵੀ ਨਹੀਂ ਰਹਿਣਾ ਚਾਹੀਦਾ।
ਹੂੰ ਹੂੰ ਹੂੰ
ਲਾਂਘਾ ਵੀ ਖੁੱਲਣਾ ਚਾਹੀਦਾ, ਅਟਾਰੀ ਰਸਤੇ ਵਪਾਰ ਵੀ ਹੋਣੇ ਚਾਹੀਦੇ। ਦੇਖੋ ਕੁਲੀ ਉੱਥੇ ਕਿੰਨੇ ਵਿਚਾਰੇ ਆਵਾਜਾਰ ਹੋਏ ਪਏ ਆ, ਉਹਨਾਂ ਦੇ ਚੁੱਲ੍ਹੇ ਤੱਕ ਠੰਡੇ ਹੋ ਗਏ ਆ, ਕੰਮ ਨਹੀਂ ਚੱਲਦਾ ਪਿਆ ਉਹਨਾਂ ਦਾ।
ਬਿਲਕੁਲ। ਹੂੰ ਹੜ੍ਹਾਂ ਨੇ ਉੱਧਰ ਵੀ ਬੜੀ ਮਾਰ ਮਾਰਨ ਵਾਲੀ।
ਤੇ ਜੇ ਹੜ੍ਹਾਂ ਨੇ ਦੋਹਰੀ ਮਾਰ ਜਿਹੜੀ ਪਾਈ ਆ ਉਹ ਵੱਖਰੀ ਆ।
ਹੂੰ
ਜੇ ਗੁਜਰਾਤ ਰਸਤੇ ਵਪਾਰ ਚੱਲ ਰਿਹਾ ਤਾਂ ਅਟਾਰੀ ਰਸਤੇ ਵਪਾਰ ਵੀ ਹੋਣਾ ਚਾਹੀਦਾ, ਤਾਂ ਕਿ ਸਾਡੇ ਜਿਹੜੇ ਉੱਥੇ ਕੁਲੀਆਂ ਦਾ ਕੰਮ ਵੀ ਹੋਵੇ, ਉੱਥੇ ਜਿਹੜੇ ਹੋਰ ਵਪਾਰ ਜਿਹੜਾ ਵਪਾਰ ਕਰਕੇ ਜਿਹੜਾ ਉੱਥੇ ਲੋਕਾਂ ਦਾ ਕੰਮ ਬੇਰੁਜ਼ਗਾਰ ਹੋ ਗਏ ਆ, ਉਹਨਾਂ ਦਾ ਕੰਮ ਵੀ ਚੱਲਣਾ ਚਾਹੀਦਾ। ਪਲੱਸ ਜਿਹੜੇ ਫਿਲਮਾਂ ਦੇ ਵਿੱਚ ਕੰਮ ਕਰਦੇ ਆ ਉਹਨਾਂ ਦਾ ਕੰਮ ਵੀ ਚੱਲਣਾ ਚਾਹੀਦਾ, ਜਦੋਂ ਤੱਕ ਕਿ ਉਹ ਕਿਸੇ ਤਰੀਕੇ ਨਾਲ ਨਫ਼ਰਤ ਨਹੀਂ ਫੈਲਾਉਂਦਾ।
ਬਿਲਕੁਲ, ਪਿਆਰ ਦਾ ਸੁਨੇਹਾ ਦੋ ਮੁਲਕ, ਦੇਖੋ ਸਾਡਾ ਗੁਆਂਢੀ ਮੁਲਕ ਹੈ, ਉਹਨੂੰ ਤੁਸੀਂ ਇਹ ਤਾਂ ਹੈ ਨਹੀਂ ਕਿ ਤੁਸੀਂ ਆਪਣਾ ਦੇਸ਼ ਚੱਕ ਕੇ ਲਿਜਾ ਕੇ ਦੂਜੇ ਅਮਰੀਕਾ ਦੇ ਸੱਜੇ ਪਾਸੇ ਰੱਖ ਲਓਗੇ, ਉਹਨੇ ਗੁਆਂਢੀ ਹੀ ਰਹਿਣਾ ਤੁਹਾਡਾ।
ਕਦੇ ਵੀ ਨਹੀਂ ਹੋ ਸਕਦਾ। ਬਿਲਕੁਲ।
ਤੁਹਾਨੂੰ ਖਾਸ ਕਰ ਕੋਸ਼ਿਸ਼ ਕਰਨੀ ਚਾਹੀਦੀ ਹੈ। ਹਾਂ, ਜਿਹੜੀਆਂ ਅੱਤਵਾਦੀ ਗਤੀਵਿਧੀਆਂ ਹੋ ਰਹੀਆਂ ਨੇ ਉਹਦੇ ਲਈ ਤੁਹਾਨੂੰ ਜਿਹੜੇ ਸਟੈਂਡ ਲੈਣੇ ਪੈ ਰਹੇ ਤੁਸੀਂ ਲਓ।
ਉਹ ਉਹਦੇ ਖਿਲਾਫ ਆ, ਸੀ ਉਹਦੇ ਖਿਲਾਫ ਆ, ਉਹ ਸਟੈਂਡ ਲੈ ਰਹੇ, ਉਹ ਤੁਸੀਂ ਸਹੀ ਆ ਜੋ ਲੈ ਰਹੇ ਆ।
ਜੰਗ ਦਾ ਸਮਾਂ ਆਇਆ ਸ਼ੇਰਗਿੱਲ ਸਾਹਿਬ, ਉਧਰੋਂ ਐਲਾਨ, ਦਿੱਲੀੋਂ ਐਲਾਨ ਹੋਇਆ, ਪੰਜਾਬੀਆਂ ਨੇ ਇੱਕ ਵਾਰੀ ਇਤਰਾਜ਼ ਨਹੀਂ ਕੀਤਾ ਵੀ ਕਿਉਂ ਤੁਸੀਂ ਕਰ ਰਹੇ ਹੋ ਬਾਈ,
ਵੱਧ ਚੜ ਕੇ ਹਿੱਸਾ ਲਿਆ, ਵੱਧ ਚੜ ਕੇ ਬੱਚਿਆਂ ਨੇ ਤੱਕ ਜਾ ਕੇ ਬਿਸਕੁਟ ਦੁੱਧ ਜਿੱਦਾਂ ਦਾ ਬਣਦਾ ਸੀ ਯੋਗਦਾਨ ਪਾਇਆ ਆਪਣਾ।
ਕਿਸੇ ਨੇ ਇਤਰਾਜ਼ ਨਹੀਂ ਕੀਤਾ ਕਿ ਠੀਕ ਹੈ ਸਾਡੇ ਜੋ ਦੇਸ਼ ਦੇ ਵਿੱਚ ਹੋਇਆ ਉਹ ਗਲਤ ਹੈ, ਲਓ ਜੀ ਅਸੀਂ ਅੱਗੇ ਖੜੇ ਹਾਂ, ਅਸੀਂ ਮੋਹਰੇ ਖੜੇ ਹਾਂ।
ਬਿਲਕੁਲ।
ਪਰ ਤੁਸੀਂ ਕੀ ਕਰ ਰਹੇ ਹੋ? ਤੁਹਾਡਾ ਕੀ ਸਟੈਂਡ ਹੈ Punjab ਦੇ ਲਈ? ਤੁਹਾਡਾ ਕੀ ਸਟੈਂਡ ਹੈ ਪੰਜਾਬੀਆਂ ਲਈ? ਹੜ੍ਹ ਆਏ ਨੇ, ਹੜ੍ਹ ਪੀੜਤ ਆਪਣੀ ਮਦਦ ਦੇ ਲਈ ਵੇਖ ਰਹੇ ਨੇ, ਸੂਬਾ ਸਰਕਾਰ ਕੇਂਦਰ ਸਰਕਾਰ ਦੀ ਸਿਆਸਤ ਚੱਲ ਰਹੀ ਹੈ, ਲੋਕੀ ਸਿਰਫ ਤੇ ਸਿਰਫ ਸਰਕਾਰਾਂ ਦੇ ਮੂੰਹ ਵੇਖ ਰਹੇ ਨੇ, ਪਰ ਇੰਨਾ ਵੀ ਲੋਕਾਂ ਨੂੰ ਮਜਬੂਰ ਨਹੀਂ ਕਰਨਾ ਚਾਹੀਦਾ ਕਿ ਲੋਕ ਇੱਕ ਦਿਨ, ਸ਼ੇਰਗਿੱਲ ਸਾਹਿਬ ਨੇਪਾਲ ਹਜੇ ਲੱਗ ਗਈ ਹੈ,
ਹਾਂ, ਨੇੜੇ ਹੁਣੇ ਹੋ ਕੇ ਹਟਿਆ ਜੇ, ਨੇਪਾਲ ਤੋਂ ਬਾਅਦ ਇੰਗਲੈਂਡ 'ਚ ਵੀ ਹੋ ਰਿਹਾ, ਇੰਗਲੈਂਡ 'ਚ ਵੀ ਹੋ ਰਿਹਾ।
ਸਬਕ ਲੈਣਾ ਚਾਹੀਦਾ ਹੈ। ਬਿਲਕੁਲ ਸਬਕ ਲੈਣਾ ਚਾਹੀਦਾ ਹੈ, ਸਿਆਸਤਦਾਨਾਂ ਨੂੰ ਦੇਖਣਾ ਚਾਹੀਦਾ ਕਿ ਇਸ ਮੁੱਦੇ ਤੇ ਸਿਆਸਤ, ਸ਼੍ਰੀਲੰਕਾ, ਬੰਗਲਾਦੇਸ਼ ਸਭ ਕਿਤੇ।
ਇਕੱਲਾ ਨੇਪਾਲ ਨਹੀਂ, ਭਾਰਤ ਦੇ ਆਂਢ ਗੁਆਂਢ ਸਾਰੇ ਪਾਸੇ ਇਹ ਕੰਮ ਹੋ ਗਿਆ। ਸ਼੍ਰੀਲੰਕਾ, ਬੰਗਲਾਦੇਸ਼ ਤੇ ਹੁਣ ਤਿੰਨ ਤਿੰਨ ਪਾਸੇ ਜਿਹੜਾ ਗੁਆਂਢੀਆਂ ਦੇ ਦੇਸ਼ਾਂ ਦੇ ਵਿੱਚ ਇਹ ਕੰਮ ਹੋ ਹਟਿਆ।
ਬਿਲਕੁਲ, ਜੇਕਰ ਸਰਕਾਰ ਦੇ ਹੱਕ 'ਚ ਬੋਲੋ ਤਾਂ ਦੇਸ਼ ਪ੍ਰੇਮੀ, ਜੇਕਰ ਹੱਕ ਮੰਗ ਲਓ ਤਾਂ ਫਿਰ ਦੇਸ਼ ਧਰੋਹੀ, ਖਾਸ ਕਰ ਪੰਜਾਬੀ ਤਾਂ ਹੋਈ ਜਾਂਦੇ ਨੇ।
ਬਿਲਕੁਲ ਬਿਲਕੁਲ।
ਸੋ ਹੁਣ ਜੋ ਗੁਰੂ ਧਾਮਾਂ ਦੇ ਦਰਸ਼ਨ ਲਈ ਜਾਣ ਵਾਲੇ ਜੱਥੇ ਨੂੰ ਜਿਵੇਂ ਹੀ ਕੇਂਦਰ ਸਰਕਾਰ ਵੱਲੋਂ ਨਾ ਕੀਤੀ ਗਈ ਹੈ, ਸਿੱਖ ਧਰਮ ਦੇ ਵਿੱਚ ਸਿੱਖ ਕੌਮ ਦੇ ਲੋਕਾਂ ਦੇ ਮਨਾਂ ਨੂੰ ਠੇਸ ਪਹੁੰਚੀ ਹੈ। ਸਾਰੀਆਂ ਹੀ ਜਥੇਬੰਦੀਆਂ ਦੇ ਵੱਲੋਂ ਇਸ ਗੱਲ ਦਾ ਜੋ ਨਿੰਦਾ ਕੀਤੀ ਜਾ ਰਹੀ ਹੈ ਤੇ ਕੇਂਦਰ ਸਰਕਾਰ ਨੂੰ ਕਿਹਾ ਜਾ ਰਿਹਾ ਕਿ ਮੁੜ ਤੋਂ ਆਪਣੇ
ਹਜੇ ਵੀ ਸਮਾਂ ਹੈ, ਮੁੜ ਵਿਚਾਰ ਕੇ ਇਹਦੇ ਬਾਬਤ ਫੈਸਲਾ ਲੈਣਾ ਚਾਹੀਦਾ ਔਰ ਜਥੇ ਨੂੰ ਜਾਣ ਦੀ ਇਜਾਜ਼ਤ ਦਿੱਤੀ ਜਾਣੀ ਚਾਹੀਦੀ ਆ, ਤਾਂ ਕਿ ਉਹ ਆਪਣੇ ਗੁਰਧਾਮਾਂ ਦੇ ਦਰਸ਼ਨਾਂ ਕਰਨ ਤੇ ਉੱਥੇ ਜਾ ਕੇ ਗੁਰਪੁਰਬ ਚੰਗੇ ਤਰੀਕੇ ਨਾਲ ਮਨਾ ਕੇ ਆਉਣ।
ਚਾਹੀਦੀ ਹੈ। ਬਿਲਕੁਲ। ਸੋ ਤੁਹਾਡਾ ਇਸ ਬਾਰੇ ਕੀ ਕਹਿਣਾ, ਕਮੈਂਟ ਬਾਕਸ ਦੇ ਵਿੱਚ ਆਪਣੇ ਵਿਚਾਰ ਤੇ ਟਿੱਪਣੀਆਂ ਜ਼ਰੂਰ ਸਾਂਝੀਆਂ ਕਰੋ। ਹੁਣ ਦੇ ਲਈ ਇੰਨੇ, ਮੈਨੂੰ ਪਰਮਜੀਤ ਸਿੰਘ ਤੇ ਸੀਨੀਅਰ ਪੱਤਰਕਾਰ ਅਵਤਾਰ ਸਿੰਘ ਸ਼ੇਰਗਿੱਲ ਜੀ ਨੂੰ ਇਜਾਜ਼ਤ, ਵੇਖਦੇ ਰਹੋ Ajit WebTV. ਧੰਨਵਾਦ ਜੀ।
ਸ਼ੁਕਰੀਆ ਜੀ।
ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ Ajit WebTV. ਮੈਂ ਹਾਂ ਪਰਮਜੀਤ ਸੈਣੀ ਤੇ ਰੋਜ਼ਾਨਾ ਦੀ ਤਰ੍ਹਾਂ ਲਾਈਵ ਰੂਬਰੂ ਹੋ ਚੁੱਕੇ ਹਾਂ ਪ੍ਰੋਗਰਾਮ Khabran De Aar Paar ਲੈ ਕੇ। ਤੇ ਆਰ ਪਾਰ ਦੀ ਚਰਚਾ ਕਰਨ ਲਈ ਅੱਜ ਮੇਰੇ ਨਾਲ ਸਟੂਡੀਓ ਦੇ ਵਿੱਚ ਬੈਠੇ ਹੋਏ ਨੇ ਸੀਨੀਅਰ ਪੱਤਰਕਾਰ ਸਰਦਾਰ ਅਵਤਾਰ ਸਿੰਘ ਸ਼ੇਰਗਿੱਲ ਜੀ। ਸਭ ਤੋਂ ਪਹਿਲਾਂ ਸ਼ੇਰਗਿੱਲ ਸਾਹਿਬ, ਸਵਾਗਤ ਹੈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਧੰਨਵਾਦ ਜੀ।
ਜੀ, ਚਰਚਾ ਦੀ ਸ਼ੁਰੂਆਤ ਕਰਦੇ ਹਾਂ। ਬੀਤੇ ਦਿਨ ਹੀ ਏਸ਼ੀਆਈ ਕੱਪ ਦੇ ਲਈ ਭਾਰਤ ਅਤੇ ਪਾਕਿਸਤਾਨ ਵਿਚਕਾਰ ਹੋਇਆ ਕ੍ਰਿਕਟ ਮੈਚ ਲਗਾਤਾਰ ਵਿਵਾਦਾਂ ਦੇ ਵਿੱਚ ਚੱਲ ਰਿਹਾ ਹੈ। ਹਾਲਾਂਕਿ ਇਸ ਮੈਚ ਦੇ ਵਿੱਚ ਭਾਰਤ ਨੇ ਵੱਡੀ ਜਿੱਤ ਹਾਸਲ ਕੀਤੀ ਹੈ, ਜਿਸ ਕਰਕੇ ਭਾਰਤੀਆਂ ਦੇ ਵਿੱਚ, ਖਾਸ ਕਰ ਕ੍ਰਿਕਟ ਪ੍ਰੇਮੀਆਂ ਦੇ ਵਿੱਚ ਖੁਸ਼ੀ ਦੀ ਲਹਿਰ ਹੈ। ਲੇਕਿਨ ਇਸ ਮੈਚ ਨੂੰ ਲੈ ਕੇ ਜੋ ਵਿਵਾਦ ਖੜੇ ਹੋਏ ਨੇ, ਉਸ ਤੇ ਚਰਚਾ ਕਰਨੀ ਬਣਦੀ ਹੈ। ਜ਼ਿਕਰ ਇਹ ਖਾਸ ਹੈ ਕਿ ਜਦੋਂ ਪਹਿਲਗਾਮ ਹਮਲਾ ਹੋਇਆ, ਉਸ ਤੋਂ ਬਾਅਦ ਜੋ ਕੁਝ ਜਿਸ ਤਰ੍ਹਾਂ ਜੰਗ ਦਾ ਮਾਹੌਲ ਰਿਹਾ, ਜਿਸ ਤਰ੍ਹਾਂ ਜੋ ਪਾਕਿਸਤਾਨ ਦੇ ਪ੍ਰਤੀ ਵਿਵਹਾਰ ਰਿਹਾ ਜਾਂ ਪਾਕਿਸਤਾਨ ਦੇ ਪ੍ਰਤੀ ਜਿਹੋ ਜਿਹੇ ਫੈਸਲੇ ਲਏ ਗਏ ਸਨ, ਉਸ ਤੋਂ ਬਾਅਦ ਭਾਰਤ ਤੇ ਪਾਕਿਸਤਾਨ ਵਿਚਕਾਰ ਤਕਰਾਰ ਵੀ ਲਗਾਤਾਰ ਵੱਧ ਗਈ, ਤਲਖੀ ਰਿਸ਼ਤਿਆਂ ਦੇ ਵਿੱਚ ਬੇਹੱਦ ਜ਼ਿਆਦਾ ਆ ਗਈ ਤੇ ਖਾਸ ਕਰ ਉਦੋਂ ਜ਼ਿਆਦਾ ਚਰਚਾ ਹੋਈ ਜਦੋਂ ਫਿਲਮਾਂ ਤੱਕ ਪਾਬੰਦੀ ਲਗਾਣੀ ਸ਼ੁਰੂ ਕਰ ਦਿੱਤੀ ਗਈ, ਖਾਸ ਕਰ ਪੰਜਾਬੀ ਫਿਲਮਾਂ ਜਿਨ੍ਹਾਂ ਦੇ ਵਿੱਚ ਜੋ ਪਾਕਿਸਤਾਨੀ ਕਲਾਕਾਰਾਂ ਨੇ ਕੰਮ ਕੀਤਾ ਸੀ ਤੇ ਉਹਨਾਂ ਨੂੰ ਭਾਰਤ 'ਚ ਰਿਲੀਜ਼ ਨਹੀਂ ਹੋਣ ਦਿੱਤਾ ਗਿਆ। ਉਹਨਾਂ ਕਲਾਕਾਰਾਂ ਦੇ ਖਿਲਾਫ, Punjab ਦੇ ਕਲਾਕਾਰਾਂ ਦੇ ਖਿਲਾਫ ਇੱਕ ਏਜੰਡਾ ਚੱਲਦਾ ਦਿਖਾਈ ਦਿੱਤਾ। ਸੋ ਇਹ ਚਰਚਾ ਤਾਂ ਹਜੇ ਚੱਲ ਹੀ ਰਹੀ ਸੀ, ਇਸ ਵਿਵਾਦਾਂ ਦੇ ਵਿਚਾਲੇ ਇੱਕ ਕੜੀ ਹੋਰ ਜੁੜ ਗਈ ਹੈ। ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਨੂੰ ਲੈ ਕੇ ਪਾਕਿਸਤਾਨ ਦੇ ਗੁਰੂਧਾਮਾਂ ਦੇ ਵਿੱਚ ਦਰਸ਼ਨ ਕਰਨ ਦੇ ਲਈ ਜਾਣ ਵਾਲੇ ਜੱਥੇ ਨੂੰ ਕੇਂਦਰ ਸਰਕਾਰ ਨੇ ਮਨਾ ਕਰ ਦਿੱਤਾ ਹੈ, ਮਨਜ਼ੂਰੀ ਨਹੀਂ ਦਿੱਤੀ। ਹਵਾਲਾ ਇਸ ਵਾਰ ਸੁਰੱਖਿਆ ਕਾਰਨਾਂ ਦਾ ਦਿੱਤਾ ਗਿਆ। ਸੋ ਜਿਸ ਤਰ੍ਹਾਂ ਆਪਾਂ ਕ੍ਰਿਕਟ ਨੂੰ ਮਨਜ਼ੂਰੀ ਦਿੱਤੀ ਗਈ, ਲੇਕਿਨ ਜੱਥੇ ਨੂੰ ਨਾ ਕਰ ਦਿੱਤੀ ਗਈ ਹੈ, ਸੁਰੱਖਿਆ ਕਾਰਨਾਂ ਦਾ ਹਵਾਲਾ ਦੱਸਦੇ ਹੋਏ ਮਜਬੂਰੀ ਦੱਸੀ ਗਈ ਹੈ, ਇਸ ਤੇ ਚਰਚਾ ਛਿੜ ਗਈ ਹੈ, ਵਿਵਾਦ ਛਿੜ ਗਏ ਨੇ। ਵੱਖ-ਵੱਖ ਆਗੂਆਂ ਦਾ, ਖਾਸ ਕਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਸਿਆਸੀ ਧਿਰਾਂ ਦਾ ਲਗਾਤਾਰ ਬਿਆਨ ਵੀ ਸਾਹਮਣੇ ਆ ਰਹੇ ਨੇ। ਉਹ ਕਹਿ ਰਹੇ ਨੇ ਕਿ ਇਹ ਸਿੱਖਾਂ ਦੀਆਂ ਭਾਵਨਾਵਾਂ ਨੂੰ ਠੇਸ ਪਹੁੰਚਾਉਣ ਵਾਲੀ ਗੱਲ ਹੈ, ਇਹ ਵਿਤਕਰਾ ਕੀਤਾ ਜਾ ਰਿਹਾ ਹੈ, ਕੇਂਦਰ ਸਰਕਾਰ ਨੂੰ ਮੁੜ ਤੋਂ ਆਪਣੇ ਫੈਸਲੇ ਬਾਰੇ ਸੋਚਣਾ ਚਾਹੀਦਾ ਹੈ। ਸੋ ਸ਼ੇਰਗਿੱਲ ਸਾਹਿਬ, ਜਿਸ ਤਰ੍ਹਾਂ ਵਿਵਾਦ ਤਾਂ ਪਹਿਲਾਂ ਹੀ ਕ੍ਰਿਕਟ ਖੇਡ ਨੂੰ ਲੈ ਕੇ ਚੱਲ ਰਹੀ ਸੀ, ਹੁਣ ਜਿਸ ਤਰ੍ਹਾਂ ਸਿੱਖਾਂ ਦੇ ਜੱਥੇ ਨੂੰ ਮਨਾਹੀ ਕੀਤੀ ਗਈ ਹੈ, ਕਿੰਜ ਵੇਖਦੇ ਹੋ? ਕਿਉਂਕਿ ਲੋਕਾਂ ਦਾ ਤਾਂ ਇਹ ਵੀ ਕਹਿਣਾ ਹੈ ਕਿ ਇਹ ਕੇਂਦਰ ਸਰਕਾਰ ਦਾ ਦੋਗਲਾ ਚਿਹਰਾ ਹੈ।
ਇਹ ਬਿਲਕੁਲ ਦੋਗਲਾ ਚਿਹਰਾ ਹੈ ਕੇਂਦਰ ਸਰਕਾਰ ਦਾ। ਜਦੋਂ Punjab ਦੀ ਗੱਲ ਆਉਂਦੀ ਆ ਨਾ, ਉਦੋਂ ਹੀ ਇਹਨਾਂ ਦਾ ਦੋਗਲਾ ਚਿਹਰਾ ਸਾਹਮਣੇ ਆ ਜਾਂਦਾ ਹੈ।
ਹੂੰ
Punjab ਦੀ ਗੱਲ ਆਉਣ ਦੀ ਦੇਰ ਆ, ਇਹ ਫੱਟ ਪਲਟ ਜਾਂਦੇ ਆ।
ਹੂੰ
ਪਤਾ ਨਹੀਂ ਕੀ ਗੱਲ ਆ, ਜਦੋਂ Punjab ਦੀ ਗੱਲ ਆਉਂਦੀ ਆ ਇਹਨਾਂ ਦਾ ਇਸ ਤਰੀਕੇ ਨਾਲ ਕਿਰਦਾਰ ਸਾਹਮਣੇ ਆ ਜਾਂਦਾ ਵੀ ਇਹ ਕਹਿ ਦਿੰਦੇ ਵੀ ਨਹੀਂ ਵੀ ਐਦਾਂ ਨਹੀਂ, ਹੁਣ ਐਦਾਂ ਹੋਣੀ ਚਾਹੀਦੀ ਆ।
ਹੂੰ।
ਜਦੋਂ ਦਿਲਜੀਤ ਦੀ ਫਿਲਮ ਆਈ ਸੀ।